ਕਹਿੰਦੇ ਯਾਰ ਤੂੰ ਕੁਲਚੇ ਕਰ ਲੈ, ਵੀ ਜਦੋਂ ਗਾਹਕ ਆਊਗਾ ਨਾਲ ਦੇ ਨਾਲ ਮੌਕੇ 'ਤੇ ਬਣ ਜਾਇਆ ਕਰਨਗੇ, ਗਰਮ ਦੇ ਗਰਮ ਰਹਿਣਗੇ ਅਤੇ ਅਗਲਾ ਵੀ ਖੁਸ਼ ਹੋ ਜਾਇਆ ਕਰੂਗਾ। ਫਿਰ ਅਸੀਂ ਉਹ ਤੋਂ ਬਾਅਦ ਕੁਲਚੇ ਕਰਦੇ ਸੀਗੇ।
ਤੁਸੀਂ ਸਿੱਖਿਆ ਕਿੱਥੋਂ ਇਹ ਸਿੱਖਿਆ ਕਿੱਥੋਂ ਲਿੱਤੀ? ਜੇ ਗੱਲ ਕੀਤੀ ਜਾਵੇ ਕੁਲਚਾ ਸਮੋਸਾ ਬਣਾਉਣਾ, ਕਿਰਤ ਕਰਕੇ ਤੁਸੀਂ ਮਿਹਨਤ ਕਰਕੇ। ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਨੌਜਵਾਨ ਪੜ੍ਹ ਲਿਖ ਕਰ ਬਾਹਰ ਦਾ ਰੁਖ ਕਰ ਰਹੇ ਨੇਗੇ, ਤਾਂ ਤੁਹਾਨੂੰ ਅੱਜ ਇੱਕ ਇਸ ਤਰ੍ਹਾਂ ਦੇ ਨੌਜਵਾਨ ਨਾਲ ਮਿਲਵਾਉਂਦੇ ਹਾਂ ਜਿਹੜਾ ਕਿ ਸ- ਵਧੀਆ ਦਸਤਾਰ ਸਜਾਈ ਹੈ, ਦਾੜਾ ਖੁੱਲ੍ਹਾ ਹੈ ਤੇ ਆਪਣੀ ਮਿਹਨਤ ਕਿਰਤ ਕਰਕੇ ਕਮਾ ਰਿਹਾ ਹੈਗਾ। ਪੜ੍ਹ ਲਿਖ ਕੇ ਜਿਹੜਾ ਕਿ ਹੱਥੋਂ ਜਿਹੜਾ ਕਿ ਕਿਰਤ ਕਰ ਰਹੇ ਨੇ, ਤੇ ਗੱਲਬਾਤ ਕਰਾਂਗੇ। ਨੇ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਸੁਖਜੋਤ ਸਿੰਘ ਹੈ ਜੀ ਅਤੇ ਬਠਿੰਡੇ ਦੇ ਵਿੱਚ ਆਪਣਾ ਕੁਲਚਿਆਂ ਦਾ ਕੰਮ ਹੈ ਜੀ, ਮਿਸਟਰ ਸਿੰਘ ਕੁਲਚਾ ਕਿੰਗ ਦੇ ਨਾਂ ਤੋਂ। ਪਹਿਲਾਂ ਇੱਦਾਂ ਸੀਗਾ ਵੀ ਜਿੱਦਾਂ ਮੇਰੀ ENGEENIERING ਦੀ ਪੜ੍ਹਾਈ ਕੀਤੀ ਹੋਈ ਹੈ, ਬੀਟੈਕ ਇਲੈਕਟ੍ਰੋਨਿਕਸ ਆ। ਪਹਿਲਾਂ ਆਪਾਂ ਵਿੱਦਿਆ ਦੇ ਰਿਗਾਰਡਿੰਗ ਜੋਬ ਵੀ ਕੀਤੀ ਆ, ਇੱਧਰ ਉੱਧਰ ਜੋਬ ਕਰਕੇ ਥੋੜ੍ਹਾ ਜਿਹਾ ਜੋਬ ਦਾ ਮੈਨੂੰ ਸਿਸਟਮ ਨਹੀਂ ਚੰਗਾ ਲੱਗਿਆ। ਇਹ ਮੇਰਾ ਸ਼ੌਂਕ ਸੀ ਕੁਕਿੰਗ ਦਾ, ਮੈਨੂੰ ਚੰਗਾ ਲੱਗਦਾ ਸੀਗਾ ਗੁਰੂ ਲੰਗਰ ਸੇਵਾ ਕਰਨੀ, ਗੁਰੂ ਘਰ ਜਾਣਾ। ਸੋ ਬਸ ਉਹ ਤੋਂ ਪ੍ਰੇਰਿਤ ਹੁੰਦੇ ਹੁੰਦੇ ਫਿਰ ਮੇਰਾ ਮਨ ਕੀਤਾ ਵੀ ਆਪਾਂ ਆਪਣਾ ਹੀ ਇਹ ਕਾਰਜ ਸ਼ੁਰੂ ਕਰੀਏ, ਇੱਕ ਸਿਸਟਮ ਨਾਲ ਇੱਕ ਹੋਰ ਨਵੀਂ ਰਵਾਇਤ ਚਲਾਈਏ।
ਵੀਰ ਜੀ, ਤੁਸੀਂ ਇੰਜੀਨੀਅਰ ਕੀਤੀ ਹੈ, ਇਸ ਵੱਲ ਰੁਖ ਕਿਵੇਂ ਆਇਆ ਤੁਹਾਡਾ, ਮਨ 'ਚ ਕਿਸ ਤਰ੍ਹਾਂ ਆਇਆ?
ਮਨ 'ਚ ਇੱਦਾਂ ਸੀਗਾ ਵੀਰ ਜੀ, ਤਾਂ ਆਮ ਖਾਣ ਪੀਣ ਜਾਂਦੇ ਸੀ ਨਾ ਬਾਹਰ, ਤਕਰੀਬਨ ਵੇਖੀਦਾ ਸੀਗਾ ਤਕਰੀਬਨ ਤੰਬਾਕੂ ਦੀ ਵਰਤੋਂ ਕਰਨ ਵਾਲੇ ਬੰਦੇ ਜ਼ਿਆਦਾ ਸੀਗੇ, ਹੈ ਨਾ। ਮਾੜੇ ਨਹੀਂ ਹੈਗੇ, ਪਰ ਸਾਡੇ ਤੰਬਾਕੂ ਮਾੜਾ, ਅਸੀਂ ਨਹੀਂ ਇਸ ਚੀਜ਼ ਤੋਂ ਪਰਹੇਜ਼ ਕਰਦੇ ਹਾਂ। ਤਾਂ ਉਹ ਆਮ ਸਰੇਆਮ ਵਰਤੋਂ ਕਰਦੇ ਸੀਗੇ, ਉਹਨਾਂ ਦੇ ਮੂੰਹ 'ਚ ਵੀ ਤੰਬਾਕੂ ਹੁੰਦਾ ਸੀਗਾ, ਜਰਦਾ ਵਗੈਰਾ ਲਾਉਣਾ, ਖਾਣਾ, ਸੋ ਸਫਾਈ ਉੱਦਾਂ ਦੀ ਨਾ ਰੱਖਣੀ। ਫਿਰ ਆਪਣੇ ਮਨ 'ਚ ਵਿਚਾਰ ਆਇਆ ਵੀ ਆਪਾਂ ਇੱਕ ਸਟਰੀਟ ਫੂਡ ਸਾਈਡ ਦੇ ਜਿੱਦਾਂ ਦਾ ਬਿਜ਼ਨਸ ਕਰੀਏ ਜਿਹੜਾ ਸਾਫ਼ ਸੁਥਰਾ ਵੀ ਹੋਵੇ ਅਤੇ ਖਾਣ 'ਚ ਚੰਗਾ ਵੀ ਹੋਵੇ ਅਤੇ ਸਭ ਨੂੰ ਪਸੰਦ ਵੀ ਆਵੇ ਅਤੇ ਬਹੁਤਾ ਭਾਰਾ ਵੀ ਨਾ ਹੋਵੇ। ਫਿਰ ਬਸ ਇਹਦੇ ਰੁਚੀ ਕਰ ਲਈ ਇਹਦੇ ਵਿੱਚ।
ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਜੇ ਗੱਲ ਕੀਤੀ ਜਾਵੇ?
ਇਹ ਕੰਮ ਕਰਦਿਆਂ ਵੀਰ ਜੀ ਤਕਰੀਬਨ ਚਾਰ ਸਾਲ ਹੋ ਚੱਲੇ ਜੀ ਮੈਨੂੰ। ਪਹਿਲਾਂ ਮੈਂ ਸਵੇਰੇ ਜਿੱਦਾਂ ਜੋਬ ਕਰਦਾ ਸੀਗਾ, ਸ਼ਾਮ ਨੂੰ ਤਿੰਨ ਘੰਟੇ ਸਟਾਲ ਲਾਉਂਦਾ ਸੀਗਾ ਕਿਲ੍ਹਾ ਸਾਹਿਬ ਕੋਲੇ। ਕੰਮ ਤੋਂ ਆ ਕੇ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ, ਦਸ ਵਜੇ ਤੱਕ ਜਿੱਦਾਂ ਮੈਨੂੰ ਸਮਾਂ ਲੱਗਦਾ, ਸਮਾਨ ਜਿੱਦਾਂ ਬਣਾਈਦਾ ਸੀਗਾ, ਉਵੇਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਸਮੇਂ ਤੋਂ ਸ਼ੁਰੂ ਕਰਕੇ ਫਿਰ ਜਿੱਦਾਂ ਮਹਾਰਾਜ ਨੇ ਬਲ ਬਖਸ਼ਿਆ, ਸਮਾਂ ਵਧਾ ਤਾ, ਫਿਰ ਬਸ ਜੋਬ 'ਚ ਕੁਇਟ ਕਰਕੇ ਫੁੱਲ ਡੇ ਹੀ ਕਰਨਾ ਸ਼ੁਰੂ ਕਰਤਾ।
ਉਦੋਂ ਵੀ ਇਹੀ ਕੁਲਚਾ ਹੀ ਕੁਲਚੇ ਦੀ ਬਣਾਉਂਦੇ ਸੀ?
ਪਹਿਲਾਂ ਆਪਾਂ ਸਮੋਸੇ ਬਣਾਏ ਸੀਗੇ ਜੀ, ਪਹਿਲਾਂ ਸਮੋਸੇ ਬਣਾਏ ਸੀਗੇ। ਸਮੋਸੇ ਵਿੱਚ ਇੱਦਾਂ ਹੁੰਦਾ ਸੀਗਾ ਠੰਡੇ ਹੋ ਜਾਂਦੇ ਸੀਗੇ, ਜੇ ਜਮਾਂ ਗਰਮ ਤੋਂ ਅਗਲਾ ਕਹਿੰਦਾ ਬਾਹਲੇ ਗਰਮ ਹੈ, ਜਾਂ ਅਗਲਾ ਕਹਿੰਦਾ ਸੀਗਾ ਵੀ ਠੰਡੇ ਹੈ। ਫਿਰ ਉਹ ਦੁਬਾਰਾ ਗਰਮ ਕਰਨ 'ਚ ਗੱਲ ਜਿਹੀ ਨਹੀਂ ਬਣਦੀ ਸੀਗੀ। ਫਿਰ ਅਸੀਂ ਕਿਹਾ ਵੀ ਡੈਡੀ ਕਹਿੰਦੇ ਯਾਰ ਤੂੰ ਕੁਲਚੇ ਕਰ ਲੈ, ਵੀ ਜਦੋਂ ਗਾਹਕ ਆਊਗਾ ਨਾਲ ਦੇ ਨਾਲ ਮੌਕੇ 'ਤੇ ਬਣ ਜਾਇਆ ਕਰਨਗੇ, ਗਰਮ ਦੇ ਗਰਮ ਰਹਿਣਗੇ ਅਤੇ ਅਗਲਾ ਵੀ ਖੁਸ਼ ਹੋ ਜਾਇਆ ਕਰੂਗਾ। ਫਿਰ ਅਸੀਂ ਉਹ ਤੋਂ ਬਾਅਦ ਕੁਲਚੇ ਕਰਦੇ ਸੀਗੇ।
ਤੁਸੀਂ ਸਿੱਖਿਆ ਕਿੱਥੋਂ ਇਹ ਸਿੱਖਿਆ ਕਿੱਥੋਂ ਲਿੱਤੀ? ਜੇ ਗੱਲ ਕੀਤੀ ਜਾਵੇ ਕੁਲਚਾ ਸਮੋਸਾ ਬਣਾਉਣਾ, ਕਿਰਤ ਕਰਕੇ ਤੁਸੀਂ ਮਿਹਨਤ ਕਰਕੇ ਆ, ਜਿਵੇਂ ਕਿ ਅੱਜ ਕੱਲ੍ਹ ਤਾਂ ਨੌਜਵਾਨ ਬਾਹਰ ਦਾ ਰੁਖ ਕਰ ਰਹੇ ਨੇਗੇ, ਜਾਂ ਕੁਛ ਨੌਜਵਾਨ ਜੇ ਗੱਲ ਕੀਤੀ ਜਾਵੇ ਤਾਂ ਨਸ਼ਾ ਵੀ ਕਰ ਰਹੇ ਨੇਗੇ, ਤਾਂ ਇਸ ਤਰ੍ਹਾਂ ਦਾ ਤੁਸੀਂ ਆਪ ਦਾ ਮਿਹਨਤ ਕਰ ਰਹੇ ਹੋ, ਮਿਹਨਤ ਕਰਨ 'ਚ ਜਿਵੇਂ ਕਿ ਆ ਸਾਰਾ ਕੁਝ ਕਿਸ ਤਰ੍ਹਾਂ ਸਿੱਖਿਆ, ਕਿਸ ਤਰ੍ਹਾਂ?
ਸਿੱਖਣ ਵਾਲਾ ਹਾਂ, ਪੜ੍ਹਾਈ ਵੈਸੇ ਸਟਰੀਮ ਤਾਂ ਦੋਨੋਂ ਵੱਖਰੀਆਂ ਵੱਖਰੀਆਂ, ਉਲਟੀ ਸਾਈਡ ਆ ਗਿਆ ਬਿਲਕੁਲ।
ਇੱਦਾਂ ਸੀ ਜਦੋਂ ਸ਼ੁਰੂ ਤੋਂ ਗੁਰੂ ਘਰ ਜਾਂਦੇ ਹਾਂ, ਘਰ ਗੁਰੂ ਘਰ ਦੇ ਕੋਲੇ ਆ, ਕਿਲ੍ਹਾ ਮੁਬਾਰਕ ਦੇ ਕੋਲੇ, ਉੱਥੇ ਜਾਣਾ, ਸੇਵਾ ਕਰਨੀ, ਲੰਗਰ ਸਜਾਉਣਾ, ਸੰਗਤ ਨਾਲ ਸੇਵਾ ਕਰਨੀ, ਦਾਲ ਤਿਆਰ ਕਰਨੀ, ਉਹ ਰੁਚੀ ਬਣ ਗਈ। ਫਿਰ ਹੌਲੀ ਹੌਲੀ ਜਿਹੜੀ ਨੌਲੇਜ ਗੇਨ ਕੀਤੀ। ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਵੈਸੇ ਹੀ ਪਰਪੱਕ ਆ, ਹਰ ਜਗ੍ਹਾ 'ਤੇ ਆਪਾਂ ਨੂੰ ਹਰ ਚੀਜ਼ ਅਵੇਲੇਬਲ ਹੋ ਜਾਂਦੀ ਹੈ। ਸੋ ਸਿੱਖਣ ਦੀ ਚਾਹ ਹੋਣੀ ਚਾਹੀਦੀ ਹੈ, ਸਿੱਖਣਾ ਕੁਛ ਵੀ ਔਖਾ ਨਹੀਂ ਹੈਗਾ। ਸੋ ਬਸ ਮੈਂ ਉੱਥੋਂ ਥੋੜ੍ਹਾ ਥੋੜ੍ਹਾ ਕੰਟੈਂਟ ਇਕੱਠਾ ਕੀਤਾ, ਕੁਛ ਜਿੰਨੀ ਕੁ ਸੱਚੇ ਪਾਤਸ਼ਾਹ ਨੇ ਨੌਲੇਜ ਬਖਸ਼ੀ ਸੀ ਉਹਦੀ ਵਰਤੋਂ ਕੀਤੀ ਅਤੇ ਆਪਣਾ ਇੱਕ ਕੰਸੈਪਟ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਜਿੰਨਾ ਵੀ ਪ੍ਰੋਡਕਟ ਤਿਆਰ ਕਰਦੇ ਹਾਂ, ਇਹਦੇ ਵਿੱਚ ਤੇਲ ਦੀ ਵਰਤੋਂ ਕਿਸੇ ਨਹੀਂ ਕਰਦੇ, ਬਿਨਾਂ ਤੇਲ ਤੋਂ ਕਰਦੇ ਹਾਂ। ਇਕੱਲਾ ਇੱਕ ਮੱਖਣ ਜਾਂ ਦੇਸੀ ਘਿਓ ਆ ਉੱਪਰ ਜਿਹੜਾ ਲਗਾਉਂਦੇ ਹਾਂ, ਉਹਦਾ ਤਕਰੀਬਨ ਸਾਰਾ ਕੁਛ ਆਪਾਂ ਆਇਲ ਫਰੀ ਵਰਤਦੇ ਹਾਂ।
ਹੁਣ ਹੁਣ ਕੀ ਕੁਛ ਹੈ ਤੁਹਾਡੇ ਤੇ ਆਏ ਹੋ, ਹੁਣ ਕੀ ਕੁਛ ਬਣਾਉਂਦੇ ਹੋ?
ਆਪਾਂ ਸੇਮ ਹੀ ਖੜ੍ਹੇ ਹਾਂ ਵੀਰ ਜੀ, ਜੋ ਉੱਥੇ ਬਣਾਉਂਦੇ ਸੀ ਉਹੀ ਇੱਥੇ ਬਣਾਉਂਦੇ ਹਾਂ, ਕਿਉਂਕਿ ਆਪਾਂ ਇਕੱਲੇ ਕਰਨ ਵਾਲੇ ਹਾਂ, ਜ਼ਿਆਦਾ ਐਕਸਪੈਂਡੇਸ਼ਨ ਤਾਂ ਫਿਰ ਖਰਾਬ ਕਰੂਗੀ, ਕਿਉਂਕਿ ਉਹ ਮੇਨਟੇਨ ਨਹੀਂ ਹੋਣੀ। ਆਪਾਂ ਥੋੜ੍ਹਾ ਬਣਾਉਂਦੇ ਹਾਂ, ਫਰੈਸ਼ ਬਣਾਉਂਦੇ ਹਾਂ। ਸਾਡੇ ਕੋਲ ਕੁਲਚੇ ਹੀ ਹੁੰਦੇ ਆ। ਕੁਲਚੇ ਦੇ ਵਿੱਚ ਕੀ ਹੈ, ਵੱਖ-ਵੱਖ ਵਰਾਇਟੀ ਹੋ ਜਾਂਦੀ ਹੈ। ਬੇਸਿਕ ਆਲੂ ਤੋਂ ਸ਼ੁਰੂ ਹੋ ਜਾਂਦਾ, ਆਲੂ, ਆਲੂ ਛੋਲੇ ਪਨੀਰ, ਨਿਊਟਰੀ, ਫਿਰ ਨਿਊਟਰੀ ਪਨੀਰ, ਫਿਰ ਮਿਕਸ, ਫਿਰ ਲੈਜੈਂਡ, ਫਿਰ ਸਵੀਟ ਕੋਰਨ, ਫਿਰ ਨਿਊਟਰੀ ਗ੍ਰੇਵੀ, ਛੋਲੇ ਗ੍ਰੇਵੀ। ਹੈ ਕੁਲਚੇ ਹੀ ਹੈ, ਕੁਲਚੇ ਦੇ ਵਿੱਚ ਹੀ ਆਪਾਂ ਬਹੁਤ ਜ਼ਿਆਦਾ ਵਰਾਇਟੀਆਂ ਕਰਤੀਆਂ।
ਗੁਰੂ ਘਰ ਕੋਲੇ ਤੁਸੀਂ ਛੋਟਾ ਕੰਮ ਕੀਤਾ, ਇਕੱਲੇ ਨੇ ਕੀਤਾਗਾ, ਅੱਜ ਕਿੰਨੇ ਵਰਕਰ ਕੰਮ ਕਰ ਰਹੇ ਨੇ ਤੁਹਾਡੇ?
ਹੁਣ ਮੇਰੇ ਨਾਲ ਜੀ ਦੋ ਭਰਾ ਨੇ ਮੇਰੇ ਜੀ, ਜਿਹੜੇ ਮੈਨੂੰ ਸਪੋਰਟ ਕਰਦੇ ਆ। ਵਰਕਰ ਦਾ ਕਿਉਂ ਕਹਿਣਾ, ਆਪਣੀ ਸਪੋਰਟ ਕਰਦੇ ਆ, ਭਰਾ ਹੀ ਨੇ ਜੀ ਉਹ ਦੋ ਜਾਣੇ, ਮੈਨੂੰ ਬਰਾਬਰ ਇੱਥੇ ਆ ਕੇ ਕੰਮ ਕਰਾਉਂਦੇ ਆ, ਨਾਲੇ ਸਿੱਖਦੇ ਆ, ਨਾਲੇ ਸਪੋਰਟ ਕਰਦੇ ਆ, ਦੋ ਜਾਣੇ ਟੋਟਲ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਨੌਜਵਾਨ ਪੜ੍ਹ ਲਿਖ ਕੇ ਇੰਨਾ ਪੈਸਾ ਵੀ ਲਾਉਂਦੇ ਨੇ, ਤੁਸੀਂ ਇੰਜੀਨੀਅਰ ਵੀ ਕੀਤੀ ਹੈ ਨਾ, ਲੋਕਾਂ ਨੇ ਲੋਕ ਵੀ ਕਰਦੇ ਨੇ ਨਾ, ਪਰ ਬਾਹਰ ਦਾ ਰੁੱਖ ਕਰ ਲੈਂਦੇ ਗੇ, ਪੜ੍ਹ ਲਿਖ ਕੇ ਪੈਸਾ ਵੀ ਲਾਉਂਦੇ ਨੇ, ਉੱਥੇ ਜਾ ਕੇ ਵੀ ਇਸ ਤਰ੍ਹਾਂ ਦਾ ਹੀ ਕੰਮ ਕਰਦੇ ਨੇ। ਤੁਸੀਂ ਪੰਜਾਬ 'ਚ ਰਹਿ ਕੇ ਨਾਮ ਰੋਸ਼ਨ ਕਰ ਰਹੇ ਹੋ ਪੰਜਾਬ ਦਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਵਧੀਆ ਲੱਗਿਆ ਜੀ। ਦੇਖੋ ਇੱਦਾਂ ਦੀ ਗੱਲ ਨਹੀਂ, ਪਹਿਲਾਂ ਤਾਂ ਲੱਗਦਾ ਸੀਗਾ ਵੀ ਸਾਰੇ ਕੀ ਕਹਿਣਗੇ, ਵੀ ਕੀ ਕਰਨ ਲੱਗ ਗਿਆ, ਜਾਂ ਸ਼ਰਮ ਮਹਿਸੂਸ ਹੋਊਗੀ। ਸ਼ੁਰੂਆਤ ਵਿੱਚ ਹੁੰਦੀ ਹੈ, ਲੋਕ ਵੀ ਗੱਲਾਂ ਕਰਦੇ ਵੀ ਇੰਨਾ ਪੜ੍ਹ ਲਿਖ ਕੇ ਕਿਉਂ ਕੀਤਾ, ਇਹ ਕੰਮ ਨਹੀਂ ਕਰਨਾ ਸੀਗਾ, ਹੈ ਨਾ। ਪਰ ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਜਿਹੜੇ ਜਦੋਂ ਤੁਸੀਂ ਗਰਾਊਂਡ ਲੈਵਲ 'ਤੇ ਆਓਗੇ, ਤੁਹਾਨੂੰ ਪਿਆਰ ਮਿਲੂਗਾ। ਆਪਣੇ ਲੋਕ ਬਹੁਤ ਪਿਆਰ ਕਰਦੇ ਆ, ਆਪਣੇ ਲੋਕ ਮਤਲਬ ਖੁਸ਼ ਹੁੰਦੇ ਆ ਵੀ ਯਾਰ ਆਪਣੇ ਭਰਾ ਨੇ ਕਿਸੇ ਨੇ ਕੰਮ ਕੀਤਾ, ਉਹਨੂੰ ਸਪੋਰਟ ਕਰੀਏ। ਅਤੇ ਬਾਹਰ ਕੰਮ ਕਰਨ ਨਾਲੋਂ ਆਪਣੇ ਇੱਥੇ ਕੰਮ ਕਰਨਾ ਜ਼ਿਆਦਾ ਬਿਹਤਰ ਹੈ, ਮੈਨੂੰ ਇੱਦਾਂ ਲੱਗਦਾ ਵੀ ਬਾਹਰ ਜਾਵਾਂਗੇ, ਪਹਿਲਾਂ ਉੱਥੇ ਸੈੱਟ ਹੋਵਾਂਗੇ, ਉੱਥੇ ਘਰ ਪਾਵਾਂਗੇ, ਉੱਥੇ ਸਿਸਟਮ ਸਾਰਾ ਕੁਝ, ਉੱਥੇ ਕਰਜ਼ਈ ਹੋਵਾਂਗੇ। ਅਤੇ ਘਰ ਆਪਣਾ ਛੋਟੇ ਤੋਂ ਵੱਡਾ ਹੋ ਜਾਊਗਾ, ਸਮਾਂ ਲੱਗਦਾ ਹੈ ਨਾ ਹਰ ਚੀਜ਼ ਨੂੰ। ਇੱਥੇ ਬਿਹਤਰ ਹੈ, ਤੁਹਾਡੇ ਲੋਕ ਆਪਣੇ ਆ, ਸਮਾਜ ਆਪਣਾ, ਸਾਰਾ ਵਾਤਾਵਰਨ ਆਪਣਾ। ਉਹ ਬਾਹਰ ਦਾ ਸਿਸਟਮ ਤੇ ਥੋੜ੍ਹੇ ਸਿਸਟਮ ਜ਼ਮੀਨ ਅਸਮਾਨ ਦਾ ਫਰਕ ਹੈ। ਬਾਕੀ ਕਰੇਜ ਕਰਨੀ ਪੈਂਦੀ ਹੈ, ਥੋੜ੍ਹਾ ਜਿਹਾ ਆਪਣੇ ਮਨ ਨੂੰ ਸਮਝਾਉਣਾ ਪੈਂਦਾ ਵੀ ਨਹੀਂ, ਜਦੋਂ ਤੁਸੀਂ ਇਸ ਲੈਵਲ 'ਤੇ ਆ ਜਾਓਗੇ ਤਾਂ ਆਪੇ ਤੁਹਾਨੂੰ ਖੁਸ਼ੀ ਹੋਊਗੀ ਵੀ ਨਹੀਂ, ਜੋ ਕੀਤਾ ਠੀਕ ਕੀਤਾ।
ਵੀਰ ਜੀ, ਤੁਸੀਂ ਇੰਜੀਨੀਅਰ ਕੀਤੀ ਹੈ, ਵਧੀਆ ਤੁਸੀਂ ਹੈ ਵਧੇ ਚੰਗਾ ਬੰਦਿਆਂ ਕੋਲ ਜਾਂਦੇ ਸੀਗੇ, ਹੁਣ ਤੁਹਾਨੂੰ ਉਸ ਤਰ੍ਹਾਂ ਦੇ ਬੰਦੇ ਸ਼ਰਮ ਦੀ ਮਹਿਸੂਸ ਹੁੰਦੀ ਹੈ, ਕਿਸ ਤਰ੍ਹਾਂ ਦੀ?
ਨਹੀਂ, ਸ਼ਰਮ ਨਹੀਂ ਮਹਿਸੂਸ ਹੁੰਦੀ, ਮੈਨੂੰ ਖੁਸ਼ੀ ਹੁੰਦੀ ਹੈ ਜੀ। ਸਾਡੇ ਕੋਲ ਤਕਰੀਬਨ ਤੁਸੀਂ ਮੰਨ ਕੇ ਚੱਲੋ ਗਸਟਡ ਬੰਦੇ ਵੀ ਆਉਂਦੇ ਆ, ਵੱਡੇ ਅਫਸਰ ਵੀ ਆਉਂਦੇ ਆ, ਸਾਰੇ ਲੋਕ ਆਉਂਦੇ ਆ ਵੀਰ ਜੀ, ਚੰਗੇ ਚੰਗੇ ਡਾਕਟਰਸ ਵੀ ਆਉਂਦੇ ਆ, ਕਿਉਂਕਿ ਉਹ ਇੱਕ ਅਹੁਦਾ ਹੈ। ਪੜ੍ਹਾਈ ਨਾਲ ਬੰਦਾ ਵੱਡਾ ਛੋਟਾ ਨਹੀਂ ਹੁੰਦਾ, ਅਹੁਦੇ ਨਾਲ ਬੰਦਾ ਵੱਡਾ ਛੋਟਾ ਨਹੀਂ ਹੁੰਦਾ। ਉਹ ਵੱਡਾ ਛੋਟਾ ਇਨਸਾਨ ਆਪਦੀ ਮੈਂਟੈਲਿਟੀ ਨਾਲ ਹੁੰਦਾ। ਸੋ ਜਿਹਦੀ ਮੈਂਟੈਲਿਟੀ ਛੋਟੀ, ਉਹਨੂੰ ਆਪਾਂ ਕੋਈ ਸਮਝਾ ਨਹੀਂ ਸਕਦੇ, ਪਰ ਉਹਦਾ ਲੋਕਾਂ ਨੂੰ ਖੁਸ਼ੀ ਹੁੰਦੀ ਹੈ ਵੀ ਨਹੀਂ ਠੀਕ ਹੈ, ਜੋ ਆਪਾਂ ਖਾ ਰਹੇ ਹਾਂ, ਦੇਖ ਰਹੇ ਹਾਂ, ਆਪਣਾ ਬੰਦਾ ਹੈ ਨਾ, ਆਪਣੇ ਬੰਦੇ ਨੂੰ ਖਾ ਰਹੇ ਹਾਂ ਤਾਂ ਉਹਨੂੰ ਖੁਸ਼ੀ ਹੁੰਦੀ ਹੈ। ਉਹਨਾਂ ਨੂੰ ਮਿਲ ਕੇ ਖੁਸ਼ੀ ਹੁੰਦੀ, ਸਾਨੂੰ ਵੀ ਖੁਸ਼ੀ ਹੁੰਦੀ ਵੀ ਸਾਨੂੰ ਰਿਸਪੈਕਟ ਮਿਲਦੀ ਹੈ। ਕੋਈ ਇੱਦਾਂ ਡਿਸਰਿਸਪੈਕਟ ਡਿਸਰਿਸਪੈਕਟ ਕਿਸੇ ਨੇ ਨਹੀਂ ਕੀਤੀ ਅੱਜ ਤੱਕ, ਸਾਰੇ ਸਤਿਕਾਰ ਹੀ ਦਿੰਦੇ ਆ।
ਤੁਹਾਡੇ ਹੁਣ ਜੇ ਗੱਲ ਕੀਤੀ ਜਾਵੇ, ਅ, ਨੌਜਵਾਨ ਨਸ਼ੇ ਦੀ ਦਲਦਲ ਜ਼ਿਆਦਾ ਅੱਜ ਕੱਲ੍ਹ ਪੰਜਾਬ 'ਚ ਜ਼ਿਆਦਾ ਹੋ ਰਿਹਾ, ਨਸ਼ਾ ਕਰਦੇ ਨੇ ਨੌਜਵਾਨ ਪੜ੍ਹ ਲਿਖ ਕੇ ਵੀ, ਹਨਾ, ਪੈਸੇ ਮਾਪਿਆਂ ਦਾ ਨਾਮ ਖਰਾਬ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ ਜੇ?
ਦੇਖੋ ਜੀ, ਇਹ ਤੇ ਗੌਰ ਕਰਨਾ ਚਾਹੀਦਾ, ਸਿਸਟਮ ਨੂੰ ਵੀ ਗੌਰ ਕਰਨਾ ਚਾਹੀਦਾ, ਸਰਕਾਰਾਂ ਨੂੰ ਵੀ ਗੌਰ ਕਰਨਾ ਚਾਹੀਦਾ। ਨਸ਼ਾ ਵੱਧ ਵੀ ਸਿਸਟਮ ਸਾਰਿਆਂ ਨੂੰ ਪਤਾ ਹੀ ਹੈ ਜਿੰਨਾ ਕਰਕੇ ਵੱਧ ਰਿਹਾ ਹੈ ਨਾ। ਸੋ ਪਰਿਵਾਰਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਦੇ ਬੱਚਿਆਂ ਨੂੰ ਗੁਰੂ ਘਰਾਂ ਨਾਲ ਜੋੜਨ, ਮੰਦਰ ਜਿਹੜੇ ਵੀ ਜਿਹਨੇ ਵੀ ਧਰਮ ਨੂੰ ਜਿਹੜੇ ਲੋਕ ਮੰਨਦੇ ਆ ਉਹਦੇ ਬੱਚਿਆਂ ਨੂੰ ਧਰਮ ਨਾਲ ਜੋੜਨ, ਉਹਨਾਂ ਨੂੰ ਦਸ ਪੰਦਰਾਂ ਵੀਹ ਪੈਸੇ ਧਰਮ ਦੀ ਨੌਲੇਜ ਹੋਵੇ, ਉਹਨਾਂ ਨੂੰ ਸੇਵਾ ਭਾਵਨਾ ਦਾ ਪਤਾ ਹੋਵੇ, ਤਾਂ ਕਿ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਸਕਣ। ਦੂਜੀ ਗੱਲ ਸਭ ਤੋਂ ਵੱਡੀ ਜਿਹੜੀ ਨਸ਼ਿਆਂ ਦੀ ਕਾਰਨ ਸਭ ਤੋਂ ਦੌੜ ਜਿਹੜੀ ਆ ਨਾ ਜੀ, ਉਹ ਕਮਿਊਨੀਕੇਸ਼ਨ ਦਾ ਗੈਪ ਹੈ ਵੀਰ ਜੀ। ਹੁਣ ਮਾਤਾ ਪਿਤਾ ਉਹ ਆਪਦੇ ਕੰਮ 'ਚ ਲੁੱਝੇ ਹੋਏ ਆ, ਬੱਚੇ ਘਰੇ ਲੱਗੇ ਆ, ਟਿਊਸ਼ਨ ਭੇਜਦਾ ਆ ਰਹੇ ਆ ਜਾ ਰਹੇ ਆ, ਕਮਿਊਨੀਕੇਸ਼ਨ ਕਿਤੇ ਵੀ ਹੈ ਨਹੀਂ। ਜੇ ਚਾਰ ਜੀ ਪਰਿਵਾਰ ਦੇ ਇਕੱਠੇ ਬੈਠੇ ਆ ਤਾਂ ਅੱਜ ਕੱਲ੍ਹ ਮੈਨੂੰ ਲੱਗਦਾ ਨਸ਼ੇ ਨਾਲੋਂ ਵੀ ਤਗੜਾ ਸਭ ਤੋਂ ਵੱਧ ਨਸ਼ਾ ਜਿਹੜਾ ਤਗੜਾ ਆ ਗਿਆ ਹੁਣ ਮੋਬਾਇਲ ਆ ਗਿਆ। ਉਹ ਬਸ ਆਪਸ 'ਚ ਬੈਠੇ ਆ, ਆਪਸ 'ਚ ਗੱਲਾਂ ਨਹੀਂ ਕਰਨਗੇ, ਉਹ ਮੋਬਾਈਲ 'ਚ ਮੱਥਾ ਮਾਰੀ ਜਾਣਗੇ। ਇਹ ਸਭ ਤੋਂ ਵੱਡਾ ਨਸ਼ਾ ਖਾਈ ਜਾਂਦਾ ਪਰਿਵਾਰਾਂ 'ਚ, ਆਪਸ 'ਚ ਪ੍ਰੇਮ ਹੈ ਨਹੀਂਗਾ। ਇਹ ਤਾਂ ਹੀ ਆ, ਜਦੋਂ ਉਹਨੂੰ ਘਰੋਂ ਕੁਛ ਨਹੀਂ ਮਿਲਦਾ ਫਿਰ ਉਹ ਬਾਹਰ ਜਾਂਦੇ ਆ। ਬਾਹਰ ਜਿਹੜੇ ਲੱਗੇ ਵੇ ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਨਸ਼ਾ ਖਵਾਵਾਂਗੇ ਤਾਂ ਇਹ ਫਿਰ ਸਾਨੂੰ ਵਾਪਸ ਖਵਾਉਣਗੇ। ਸੋ ਆਪਣੇ ਆਪ ਸਾਰੇ ਪਰਿਵਾਰਾਂ 'ਚ ਕਮਿਊਨੀਕੇਸ਼ਨ ਕਰੋ, ਆਪਦੇ ਪਰਿਵਾਰਾਂ ਨਾਲ, ਆਪਦੇ ਬੱਚਿਆਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨਾਲ ਹਰ ਗੱਲ ਸ਼ੇਅਰ ਕਰੋ। ਜਿੰਨੀ ਕਿ ਮੇਰੀ ਬੇਸਿਕ ਨੌਲੇਜ ਕਹਿੰਦੀ ਹੈ, ਹਜੇ ਕਿ ਮੈਂ ਖੁਦ ਵਿਆਹਿਆ ਹੋਇਆ ਨਹੀਂ ਹੈਗਾ, ਮੇਰੇ ਬੱਚੇ ਕੋਈ ਹੈ ਨਹੀਂ, ਕਿੱਦਾਂ ਮੇਰਾ ਪਰਿਵਾਰ ਨਹੀਂ, ਹਜੇ ਤਾਂ ਮੇਰੀ ਸ਼ੁਰੂਆਤ ਹੈ। ਪਰ ਮੈਂ ਕਹਿੰਦਾ ਵੀ ਕਮਿਊਨੀਕੇਸ਼ਨ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਆ ਉਹਦੇ ਮਾਤਾ ਪਿਤਾ ਨਾਲ ਗੱਲ ਕਰਨ, ਮਾਤਾ ਪਿਤਾ ਉਹਦੇ ਬੱਚਿਆਂ ਨਾਲ ਗੱਲ ਕਰਨ, ਤਾਂ ਕਿ ਉਹਨਾਂ ਨੂੰ ਕੋਈ ਘਾਟ ਮਹਿਸੂਸ ਹੀ ਨਾ ਹੋਵੇ। ਤੁਹਾਨੂੰ ਭੁੱਖ ਲੱਗੂਗੀ ਤਾਂ ਰੋਟੀ ਖਾਓਗੇ। ਜਦੋਂ ਗੈਪ ਗੈਪ ਮਹਿਸੂਸ ਹੋਣ ਲੱਗ ਗਿਆ ਨਾ, ਬੱਚੇ ਖਿਝਣ ਲੱਗ ਗਏ ਮਾਂ ਪਿਓ ਤੋਂ, ਮਾਂ ਪਿਓ ਬੱਚਿਆਂ ਤੋਂ ਖਿਝਣ ਲੱਗ ਗਏ, ਤਾਂ ਫਿਰ ਇਹ ਹੋਣਾ ਹੀ ਹੈ। ਬਾਹਰ ਜਾਣਗੇ, ਉਹ ਨਸ਼ਾ ਵੀ ਕਰਨਗੇ, ਹੋਰ ਵੀ ਗਲਤ ਕਾਰਜ ਕਰਨਗੇ। ਸੋ ਉਹਨਾਂ ਨੂੰ ਜੋੜ ਕੇ ਰੱਖੋ, ਸੰਜੋਗ ਦੇ ਵਿੱਚ ਰੱਖੋ, ਧਾਗੇ 'ਚ ਪਰੋ ਕੇ ਰੱਖੋ, ਤਾਂ ਕਿ ਉਹਨਾਂ ਦਾ ਤੁਹਾਡੇ ਨਾਲ ਵੀ ਪ੍ਰੇਮ ਬਣਿਆ ਰਹੇ, ਤੁਹਾਡਾ ਉਹਨਾਂ ਨਾਲ ਪ੍ਰੇਮ ਬਣਿਆ ਰਹੇ। ਲੋੜ ਪਵੇ ਨਾ, ਨਾ ਇਹ ਨਸ਼ਾ ਵਧੇ, ਨਾ ਇਹਦੀ ਲੋੜ ਪਵੇ, ਬਾਹਰ ਦੀ ਭੁੱਖ ਦੀ ਲੋੜ ਹੀ ਨਾ ਪਵੇ, ਅੰਦਰ ਹੀ ਰਾਜੀ ਹਨ ਸਾਰੇ।
ਤਾਂ ਬਿਲਕੁਲ ਜੀ, ਇਹ ਨੇ ਉਹ ਨੌਜਵਾਨ ਜਿਹੜੇ ਕਿ ਇੱਕ ਨੌਜ ਵੱਖਰੇ ਨੌਜਵਾਨਾਂ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਨੇ, ਜਿਹੜਾ ਕਿ ਆਪਦੀ ਕਿਰਤ ਕਰਕੇ ਕਮਾ ਰਹੇ ਨੇਗੇ, ਖਾ ਰਹੇ ਨੇਗੇ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਰਹੇ ਨੇ। ਲੋਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਨੌਜਵਾਨ ਪੜ੍ਹ ਲਿਖ ਕਰ ਬਾਹਰ ਦਾ ਰੁਖ ਕਰ ਰਹੇ ਨੇਗੇ, ਤਾਂ ਤੁਹਾਨੂੰ ਅੱਜ ਇੱਕ ਇਸ ਤਰ੍ਹਾਂ ਦੇ ਨੌਜਵਾਨ ਨਾਲ ਮਿਲਵਾਉਂਦੇ ਹਾਂ ਜਿਹੜਾ ਕਿ ਸ- ਵਧੀਆ ਦਸਤਾਰ ਸਜਾਈ ਹੈ, ਦਾੜਾ ਖੁੱਲ੍ਹਾ ਹੈ ਤੇ ਆਪਣੀ ਮਿਹਨਤ ਕਿਰਤ ਕਰਕੇ ਕਮਾ ਰਿਹਾ ਹੈਗਾ, ਪੜ੍ਹ ਲਿਖ ਕੇ ਜਿਹੜਾ ਕਿ ਹੱਥੋਂ ਜਿਹੜਾ ਕਿ ਕਿਰਤ ਕਰ ਰਹੇ ਨੇ, ਤੇ ਗੱਲਬਾਤ ਕਰਾਂਗੇ। ਤੇ ਵੀਰ ਜੀ, ਕੀ ਨਾਮ ਹੈ?
ਠੀਕ ਹੈ। ਮੇਰਾ ਨਾਮ ਸੁਖਜੋਤ ਸਿੰਘ ਹੈ ਜੀ, ਤੇ ਬਠਿੰਡੇ ਦੇ ਵਿੱਚ ਆਪਣਾ ਕੁਲਚਿਆਂ ਦਾ ਕੰਮ ਹੈ ਜੀ, ਮਿਸਟਰ ਸਿੰਘ ਕੁਲਚਾ ਕਿੰਗ ਦੇ ਨਾਂ ਤੋਂ। ਪਹਿਲਾਂ ਇੱਦਾਂ ਸੀਗਾ ਵੀ ਜਿੱਦਾਂ ਮੇਰੀ ENGEENIERING ਦੀ ਪੜ੍ਹਾਈ ਕੀਤੀ ਹੋਈ ਹੈ, ਬੀਟੈਕ ਇਲੈਕਟ੍ਰੋਨਿਕਸ ਆ। ਪਹਿਲਾਂ ਆਪਾਂ ਵਿੱਦਿਆ ਦੇ ਰਿਗਾਰਡਿੰਗ ਜੋਬ ਵੀ ਕੀਤੀ ਆ, ਇੱਧਰ ਉੱਧਰ ਜੋਬ ਕਰਕੇ ਥੋੜ੍ਹਾ ਜਿਹਾ ਜੋਬ ਦਾ ਮੈਨੂੰ ਸਿਸਟਮ ਨਹੀਂ ਚੰਗਾ ਲੱਗਿਆ। ਇਹ ਮੇਰਾ ਸ਼ੌਂਕ ਸੀ ਕੁਕਿੰਗ ਦਾ, ਮੈਨੂੰ ਚੰਗਾ ਲੱਗਦਾ ਸੀਗਾ ਗੁਰੂ ਲੰਗਰ ਸੇਵਾ ਕਰਨੀ, ਗੁਰੂ ਘਰ ਜਾਣਾ। ਸੋ ਬਸ ਉਹ ਤੋਂ ਪ੍ਰੇਰਿਤ ਹੁੰਦੇ ਹੁੰਦੇ ਫਿਰ ਮੇਰਾ ਮਨ ਕੀਤਾ ਵੀ ਆਪਾਂ ਆਪਣਾ ਹੀ ਇਹ ਕਾਰਜ ਸ਼ੁਰੂ ਕਰੀਏ, ਇੱਕ ਸਿਸਟਮ ਨਾਲ ਇੱਕ ਹੋਰ ਨਵੀਂ ਰਵਾਇਤ ਚਲਾਈਏ।
ਵੀਰ ਜੀ, ਤੁਸੀਂ ਇੰਜੀਨੀਅਰ ਕੀਤੀ ਹੈ, ਇਸ ਵੱਲ ਰੁਖ ਕਿਵੇਂ ਆਇਆ ਤੁਹਾਡਾ, ਮਨ 'ਚ ਕਿਸ ਤਰ੍ਹਾਂ ਆਇਆ?
ਮਨ 'ਚ ਇੱਦਾਂ ਸੀਗਾ ਵੀਰ ਜੀ ਦਾ ਆਮ ਖਾਣ ਪੀਣ ਜਾਂਦੇ ਸੀ ਨਾ ਬਾਹਰ, ਤਕਰੀਬਨ ਵੇਖੀਦਾ ਸੀਗਾ ਤਕਰੀਬਨ ਤੰਬਾਕੂ ਦੀ ਵਰਤੋਂ ਕਰਨ ਵਾਲੇ ਬੰਦੇ ਜ਼ਿਆਦਾ ਸੀਗੇ, ਹੈ ਨਾ। ਮਾੜੇ ਨਹੀਂ ਹੈਗੇ, ਪਰ ਸਾਡੇ ਤੰਬਾਕੂ ਮਾੜਾ, ਅਸੀਂ ਨਹੀਂ ਜੀ ਤੋਂ ਪਰਹੇਜ਼ ਕਰਦੇ ਹਾਂ। ਤਾਂ ਉਹ ਆਮ ਸਰੇਆਮ ਵਰਤੋਂ ਕਰਦੇ ਸੀਗੇ, ਉਹਨਾਂ ਦੇ ਮੂੰਹ 'ਚ ਵੀ ਤੰਬਾਕੂ ਹੁੰਦਾ ਸੀਗਾ, ਜਰਦਾ ਵਗੈਰਾ ਲਾਣਾ ਖਾਣਾ, ਸੋ ਸਫਾਈ ਉੱਦਾਂ ਦੀ ਨਾ ਰੱਖਣੀ। ਫਿਰ ਆਪਣੇ ਮਨ 'ਚ ਵਿਚਾਰ ਆਇਆ ਵੀ ਆਪਾਂ ਇੱਕ ਸਟਰੀਟ ਫੂਡ ਸਾਈਡ ਦੇ ਜਿੱਦਾਂ ਦਾ ਬਿਜ਼ਨਸ ਕਰੀਏ ਜਿਹੜਾ ਸਾਫ਼ ਸੁਥਰਾ ਵੀ ਹੋਵੇ ਅਤੇ ਖਾਣ 'ਚ ਚੰਗਾ ਵੀ ਹੋਵੇ ਅਤੇ ਸਭ ਨੂੰ ਪਸੰਦ ਵੀ ਆਵੇ ਅਤੇ ਬਹੁਤਾ ਭਾਰਾ ਵੀ ਨਾ ਹੋਵੇ। ਫਿਰ ਬਸ ਇਹਦੇ ਰੁਚੀ ਕਰ ਲਈ ਇਹਦੇ ਵਿੱਚ।
ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਜੇ ਗੱਲ ਕੀਤੀ ਜਾਵੇ?
ਇਹ ਕੰਮ ਕਰਦਿਆਂ ਵੀਰ ਜੀ ਤਕਰੀਬਨ ਚਾਰ ਸਾਲ ਹੋ ਚੱਲੇ ਜੀ ਮੈਨੂੰ। ਪਹਿਲਾਂ ਮੈਂ ਸਵੇਰੇ ਜਿੱਦਾਂ ਜੋਬ ਕਰਦਾ ਸੀਗਾ, ਸ਼ਾਮ ਨੂੰ ਤਿੰਨ ਘੰਟੇ ਸਟਾਲ ਲਾਉਂਦਾ ਸੀਗਾ ਕਿਲ੍ਹਾ ਸਾਹਿਬ ਕੋਲੇ। ਕੰਮ ਤੋਂ ਆ ਕੇ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ, ਦਸ ਵਜੇ ਤੱਕ ਜਿੱਦਾਂ ਮੈਨੂੰ ਸਮਾਂ ਲੱਗਦਾ, ਸਮਾਨ ਜਿੱਦਾਂ ਬਣਾਈਦਾ ਸੀਗਾ, ਉਵੇਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਸਮੇਂ ਤੋਂ ਸ਼ੁਰੂ ਕਰਕੇ ਫਿਰ ਜਿੱਦਾਂ ਮਹਾਰਾਜ ਨੇ ਬਲ ਬਖਸ਼ਿਆ, ਸਮਾਂ ਵਧਾ ਤਾ, ਫਿਰ ਬਸ ਜੋਬ 'ਚ ਕੁਇਟ ਕਰਕੇ ਫੁੱਲ ਡੇ ਹੀ ਕਰਨਾ ਸ਼ੁਰੂ ਕਰਤਾ।
ਉਦੋਂ ਵੀ ਇਹੀ ਕੁਲਚਾ ਹੀ ਕੁਲਚੇ ਹੀ ਬਣਾਉਂਦੇ ਸੀ?
ਪਹਿਲਾਂ ਆਪਾਂ ਸਮੋਸੇ ਬਣਾਏ ਸੀਗੇ ਜੀ, ਪਹਿਲਾਂ ਸਮੋਸੇ ਬਣਾਏ ਸੀਗੇ। ਸਮੋਸੇ ਵਿੱਚ ਇੱਦਾਂ ਹੁੰਦਾ ਸੀਗਾ ਠੰਡੇ ਹੋ ਜਾਂਦੇ ਸੀਗੇ, ਜੇ ਜਮਾਂ ਗਰਮ ਤੋਂ ਅਗਲਾ ਕਹਿੰਦਾ ਬਾਹਲੇ ਗਰਮ ਹੈ, ਜਾਂ ਅਗਲਾ ਕਹਿੰਦਾ ਸੀਗਾ ਵੀ ਠੰਡੇ ਹੈ। ਫਿਰ ਉਹ ਦੁਬਾਰਾ ਗਰਮ ਕਰਨ 'ਚ ਗੱਲ ਜੀ ਨਹੀਂ ਬਣਦੀ ਸੀਗੀ। ਫਿਰ ਅਸੀਂ ਕਿਹਾ ਵੀ ਡੈਡੀ ਕਹਿੰਦੇ ਯਾਰ ਤੂੰ ਕੁਲਚੇ ਕਰ ਲੈ, ਵੀ ਜਦੋਂ ਗਾਹਕ ਆਊਗਾ ਨਾਲ ਦੇ ਨਾਲ ਮੌਕੇ 'ਤੇ ਬਣ ਜਾਇਆ ਕਰਨਗੇ, ਗਰਮ ਦੇ ਗਰਮ ਰਹਿਣਗੇ ਅਤੇ ਅਗਲਾ ਵੀ ਖੁਸ਼ ਹੋ ਜਾਇਆ ਕਰੂਗਾ। ਫਿਰ ਅਸੀਂ ਉਹ ਤੋਂ ਬਾਅਦ ਕੁਲਚੇ ਕਰਦੇ ਸੀਗੇ।
ਤੁਸੀਂ ਸਿੱਖਿਆ ਕਿੱਥੋਂ ਇਹ ਸਿੱਖਿਆ ਕਿੱਥੋਂ ਲਿੱਤੀ ਜੇ ਗੱਲ ਕੀਤੀ ਜਾਵੇ ਕੁਲਚਾ ਸਮੋਸਾ ਬਣਾਉਣਾ? ਕਿਰਤ ਕਰਕੇ ਤੁਸੀਂ ਮਿਹਨਤ ਕਰਕੇ ਆ, ਜਿਵੇਂ ਕਿ ਅੱਜ ਕੱਲ੍ਹ ਤਾਂ ਨੌਜਵਾਨ ਬਾਹਰ ਦਾ ਰੁਖ ਕਰ ਰਹੇ ਨੇਗੇ ਜਾਂ ਕੁਝ ਨੌਜਵਾਨ ਜੇ ਗੱਲ ਕੀਤੀ ਜਾਵੇ ਤਾਂ ਨਸ਼ਾ ਵੀ ਕਰ ਰਹੇ ਨੇਗੇ, ਤਾਂ ਇਸ ਤਰ੍ਹਾਂ ਦਾ ਤੁਸੀਂ ਆਪ ਦਾ ਮਿਹਨਤ ਕਰ ਰਹੇ ਹੋ, ਮਿਹਨਤ ਕਰਨ 'ਚ ਜਿਵੇਂ ਕਿ ਆ ਸਾਰਾ ਕੁਝ ਕਿਸ ਤਰ੍ਹਾਂ ਸਿੱਖਿਆ, ਕਿਸ ਤਰ੍ਹਾਂ?
ਸਿੱਖਣ ਵਾਲਾ ਹਾਂ, ਪੜ੍ਹਾਈ ਵੈਸੇ ਸਟਰੀਮ ਤਾਂ ਦੋਨੋਂ ਵੱਖਰੀਆਂ ਵੱਖਰੀਆਂ, ਉਲਟੀ ਸਾਈਡ ਆ ਗਿਆ ਬਿਲਕੁਲ। ਇੱਦਾਂ ਸੀ ਜਦੋਂ ਸ਼ੁਰੂ ਤੋਂ ਗੁਰੂ ਘਰ ਜਾਂਦੇ ਹਾਂ, ਘਰ ਗੁਰੂ ਘਰ ਦੇ ਕੋਲੇ ਆ, ਕਿਲ੍ਹਾ ਮੁਬਾਰਕ ਦੇ ਕੋਲੇ, ਉੱਥੇ ਜਾਣਾ, ਸੇਵਾ ਕਰਨੀ, ਲੰਗਰ ਸਜਾਉਣਾ, ਸੰਗਤ ਨਾਲ ਸੇਵਾ ਕਰਨੀ, ਦਾਲ ਤਿਆਰ ਕਰਨੀ, ਉਹ ਰੁਚੀ ਬਣ ਗਈ। ਫਿਰ ਹੌਲੀ ਹੌਲੀ ਜਿਹੜੀ ਨੌਲੇਜ ਗੇਨ ਕੀਤੀ। ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਵੈਸੇ ਹੀ ਪਰਪੱਕ ਆ, ਹਰ ਜਗ੍ਹਾ 'ਤੇ ਆਪਾਂ ਨੂੰ ਹਰ ਚੀਜ਼ ਅਵੇਲੇਬਲ ਹੋ ਜਾਂਦੀ ਹੈ। ਸੋ ਸਿੱਖਣ ਦੀ ਚਾਹ ਹੋਣੀ ਚਾਹੀਦੀ ਹੈ, ਸਿੱਖਣਾ ਕੁਛ ਵੀ ਔਖਾ ਨਹੀਂ ਹੈਗਾ। ਸੋ ਬਸ ਮੈਂ ਉੱਥੋਂ ਥੋੜ੍ਹਾ ਥੋੜ੍ਹਾ ਕੰਟੈਂਟ ਇਕੱਠਾ ਕੀਤਾ, ਕੁਛ ਜਿੰਨੀ ਕੁ ਸੱਚੇ ਪਾਤਸ਼ਾਹ ਨੇ ਨੌਲੇਜ ਬਖਸ਼ੀ ਸੀ ਉਹਦੀ ਵਰਤੋਂ ਕੀਤੀ ਅਤੇ ਆਪਣਾ ਇੱਕ ਕੰਸੈਪਟ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਜਿੰਨਾ ਵੀ ਪ੍ਰੋਡਕਟ ਤਿਆਰ ਕਰਦੇ ਹਾਂ, ਇਹਦੇ ਵਿੱਚ ਤੇਲ ਦੀ ਵਰਤੋਂ ਕਿਸੇ ਨਹੀਂ ਕਰਦੇ, ਬਿਨਾਂ ਤੇਲ ਤੋਂ ਕਰਦੇ ਹਾਂ। ਇਕੱਲਾ ਇੱਕ ਮੱਖਣ ਜਾਂ ਦੇਸੀ ਘਿਓ ਆ ਉੱਪਰ ਜਿਹੜਾ ਲਗਾਉਂਦੇ ਹਾਂ, ਉਹਦਾ ਤਕਰੀਬਨ ਸਾਰਾ ਕੁਛ ਆਪਾਂ ਓਇਲ ਫਰੀ ਵਰਤਦੇ ਹਾਂ।
ਹੁਣ ਹੁਣ ਕੀ ਕੁਛ ਹੈ ਤੁਹਾਡੇ ਤੇ ਆਏ ਹੋ, ਹੁਣ ਕੀ ਕੁਛ ਬਣਾਉਂਦੇ ਹੋ?
ਆਪਾਂ ਸੇਮ ਹੀ ਖੜ੍ਹੇ ਹਾਂ ਵੀਰ ਜੀ, ਜੋ ਉੱਥੇ ਬਣਾਉਂਦੇ ਸੀ ਉਹੀ ਇੱਥੇ ਬਣਾਉਂਦੇ ਹਾਂ, ਕਿਉਂਕਿ ਆਪਾਂ ਇਕੱਲੇ ਕਰਨ ਵਾਲੇ ਹਾਂ, ਜ਼ਿਆਦਾ ਐਕਸਪੈਂਡੇਸ਼ਨ ਤਾਂ ਫਿਰ ਖਰਾਬ ਕਰੂਗੀ, ਕਿਉਂਕਿ ਉਹ ਮੇਨਟੇਨ ਨਹੀਂ ਹੋਣੀ। ਆਪਾਂ ਥੋੜ੍ਹਾ ਬਣਾਉਂਦੇ ਹਾਂ, ਫਰੈਸ਼ ਬਣਾਉਂਦੇ ਹਾਂ। ਸਾਡੇ ਕੋਲ ਕੁਲਚੇ ਹੀ ਹੁੰਦੇ ਆ। ਕੁਲਚੇ ਦੇ ਵਿੱਚ ਕੀ ਹੈ, ਵੱਖ ਵੱਖ ਵੈਰਾਈਟੀ ਹੋ ਜਾਂਦੀ ਹੈ। ਬੇਸਿਕ ਆਲੂ ਤੋਂ ਸ਼ੁਰੂ ਹੋ ਜਾਂਦਾ, ਆਲੂ, ਆਲੂ ਛੋਲੇ ਪਨੀਰ, ਨਿਊਟਰੀ, ਫਿਰ ਨਿਊਟਰੀ ਪਨੀਰ, ਫਿਰ ਮਿਕਸ, ਫਿਰ ਲੈਜੈਂਡ, ਫਿਰ ਸਵੀਟ ਕੋਰਨ, ਫਿਰ ਨਿਊਟਰੀ ਗ੍ਰੇਵੀ, ਛੋਲੇ ਗ੍ਰੇਵੀ। ਹੈ ਕੁਲਚੇ ਹੀ ਹੈ, ਕੁਲਚੇ ਦੇ ਵਿੱਚ ਹੀ ਆਪਾਂ ਬਹੁਤ ਜ਼ਿਆਦਾ ਵੈਰਾਈਟੀਆਂ ਕਰਤੀਆਂ।
ਗੁਰੂ ਘਰ ਕੋਲੇ ਤੁਸੀਂ ਛੋਟਾ ਕੰਮ ਕੀਤਾ, ਇਕੱਲੇ ਨੇ ਕੀਤਾਗਾ, ਅੱਜ ਕਿੰਨੇ ਵਰਕਰ ਕੰਮ ਕਰ ਰਹੇ ਨੇ ਤੁਹਾਡੇ?
ਹੁਣ ਮੇਰੇ ਨਾਲ ਜੀ ਦੋ ਭਰਾ ਨੇ ਮੇਰੇ ਜੀ, ਜਿਹੜੇ ਮੈਨੂੰ ਸਪੋਰਟ ਕਰਦੇ ਆ। ਵਰਕਰ ਦਾ ਕਿਉਂ ਕਹਿਣਾ, ਆਪਣੀ ਸਪੋਰਟ ਕਰਦੇ ਆ, ਭਰਾ ਹੀ ਨੇ ਜੀ ਉਹ ਦੋ ਜਾਣੇ, ਮੈਨੂੰ ਬਰਾਬਰ ਇੱਥੇ ਆ ਕੰਮ ਕਰਾਉਂਦੇ ਆ, ਨਾਲੇ ਸਿੱਖਦੇ ਆ, ਨਾਲੇ ਸਪੋਰਟ ਕਰਦੇ ਆ।
ਦੋ ਜਣੇ ਟੋਟਲ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਨੌਜਵਾਨ ਪੜ੍ਹ ਲਿਖ ਕੇ ਇੰਨਾ ਪੈਸਾ ਵੀ ਲਾਉਂਦੇ ਨੇ, ਤੁਸੀਂ ਇੰਜੀਨੀਅਰ ਵੀ ਕੀਤੀ ਹੈ ਨਾ, ਲੋਕਾਂ ਨੇ ਲੋਕ ਵੀ ਕਰਦੇ ਨੇ ਨਾ, ਪਰ ਬਾਹਰ ਦਾ ਰੁੱਖ ਕਰ ਲੈਂਦੇ ਗੇ, ਪੜ੍ਹ ਲਿਖ ਕੇ ਪੈਸਾ ਵੀ ਲਾਉਂਦੇ ਨੇ, ਉੱਥੇ ਜਾ ਕੇ ਵੀ ਇਸ ਤਰ੍ਹਾਂ ਦਾ ਹੀ ਕੰਮ ਕਰਦੇ ਨੇ। ਤੁਸੀਂ ਪੰਜਾਬ 'ਚ ਰਹਿ ਕੇ ਨਾਮ ਰੋਸ਼ਨ ਕਰ ਰਹੇ ਹੋ ਪੰਜਾਬ ਦਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਵਧੀਆ ਲੱਗਿਆ ਜੀ। ਦੇਖੋ, ਇੱਦਾਂ ਦੀ ਗੱਲ ਨਹੀਂ ਗੀ, ਪਹਿਲਾਂ ਤਾਂ ਲੱਗਦਾ ਸੀਗਾ ਵੀ ਸਾਰੇ ਕੀ ਕਹਿਣਗੇ, ਵੀ ਕੀ ਕਰਨ ਲੱਗ ਗਿਆ, ਜਾਂ ਸ਼ਰਮ ਮਹਿਸੂਸ ਹੋਊਗੀ। ਸ਼ੁਰੂਆਤ ਵਿੱਚ ਹੁੰਦੀ ਹੈ, ਲੋਕ ਵੀ ਗੱਲਾਂ ਕਰਦੇ ਵੀ ਇੰਨਾ ਪੜ੍ਹ ਲਿਖ ਕੇ ਕਿਉਂ ਕੀਤਾ, ਇਹ ਕੰਮ ਨਹੀਂ ਕਰਨਾ ਸੀਗਾ, ਹੈ ਨਾ। ਪਰ ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਜਿਹੜੇ ਗ- ਜਦੋਂ ਤੁਸੀਂ ਗਰਾਊਂਡ ਲੈਵਲ 'ਤੇ ਆਓਗੇ, ਤੁਹਾਨੂੰ ਪਿਆਰ ਮਿਲੂਗਾ। ਆਪਣੇ ਲੋਕ ਬਹੁਤ ਪਿਆਰ ਕਰਦੇ ਆ, ਆਪਣੇ ਲੋਕ ਮਤਲਬ ਖੁਸ਼ ਹੁੰਦੇ ਆ ਵੀ ਯਾਰ ਆਪਣੇ ਭਰਾ ਨੇ ਕਿਸੇ ਨੇ ਕੰਮ ਕੀਤਾ, ਉਹਨੂੰ ਸਪੋਰਟ ਕਰੀਏ। ਅਤੇ ਬਾਹਰ ਕੰਮ ਕਰਨ ਨਾਲੋਂ ਆਪਣੇ ਇੱਥੇ ਕੰਮ ਕਰਨਾ ਜ਼ਿਆਦਾ ਬਿਹਤਰ ਹੈ। ਮੈਨੂੰ ਇੱਦਾਂ ਲੱਗਦਾ ਵੀ ਬਾਹਰ ਜਾਵਾਂਗੇ, ਪਹਿਲਾਂ ਉੱਥੇ ਸੈੱਟ ਹੋਵਾਂਗੇ, ਉੱਥੇ ਘਰ ਪਾਵਾਂਗੇ, ਉੱਥੇ ਸਿਸਟਮ ਸਾਰਾ ਕੁਝ, ਉੱਥੇ ਕਰਜ਼ਈ ਹੋਵਾਂਗੇ, ਅਤੇ ਘਰ ਆਪਣਾ ਛੋਟੇ ਤੋਂ ਵੱਡਾ ਹੋ ਜਾਊਗਾ, ਸਮਾਂ ਲੱਗਦਾ ਹੈ ਨਾ ਹਰ ਚੀਜ਼ ਨੂੰ। ਇੱਥੇ ਬਿਹਤਰ ਹੈ, ਤੁਹਾਡੇ ਲੋਕ ਆਪਣੇ ਆ, ਸਮਾਜ ਆਪਣਾ, ਸਾਰਾ ਵਾਤਾਵਰਨ ਆਪਣਾ। ਉਹ ਬਾਹਰ ਦਾ ਸਿਸਟਮ ਤੇ ਥੋੜ੍ਹੇ ਸਿਸਟਮ ਜ਼ਮੀਨ ਅਸਮਾਨ ਦਾ ਫਰਕ ਹੈ। ਬਾਕੀ ਕਰੇਜ ਕਰਨੀ ਪੈਂਦੀ ਹੈ, ਥੋੜ੍ਹਾ ਜਿਹਾ ਆਪਣੇ ਮਨ ਨੂੰ ਸਮਝਾਉਣਾ ਪੈਂਦਾ ਵੀ ਨਹੀਂ, ਜਦੋਂ ਤੁਸੀਂ ਇਸ ਲੈਵਲ 'ਤੇ ਆ ਜਾਓਗੇ ਤਾਂ ਆਪੇ ਤੁਹਾਨੂੰ ਖੁਸ਼ੀ ਹੋਊਗੀ ਵੀ ਨਹੀਂ, ਜੋ ਕੀਤਾ ਠੀਕ ਕੀਤਾ।
ਵੀਰ ਜੀ, ਤੁਸੀਂ ਇੰਜੀਨੀਅਰ ਕੀਤੀ ਹੈ, ਵਧੀਆ ਤੁਸੀਂ ਹੈ ਵਧੇ ਚੰਗਾ ਬੰਦਿਆਂ ਕੋਲ ਜਾਂਦੇ ਸੀਗੇ, ਹੁਣ ਤੁਹਾਨੂੰ ਉਸ ਤਰ੍ਹਾਂ ਦੇ ਬੰਦੇ ਸ਼ਰਮ ਦੀ ਮਹਿਸੂਸ ਹੁੰਦੀ ਹੈ, ਕਿਸ ਤਰ੍ਹਾਂ ਦੀ?
ਨਹੀਂ, ਸ਼ਰਮ ਨਹੀਂ ਮਹਿਸੂਸ ਹੁੰਦੀ, ਮੈਨੂੰ ਖੁਸ਼ੀ ਹੁੰਦੀ ਹੈ ਜੀ। ਸਾਡੇ ਕੋਲ ਤਕਰੀਬਨ ਤੁਸੀਂ ਮੰਨ ਕੇ ਚੱਲੋ ਗਸਟਡ ਬੰਦੇ ਵੀ ਆਉਂਦੇ ਆ, ਵੱਡੇ ਅਫਸਰ ਵੀ ਆਉਂਦੇ ਆ, ਸਾਰੇ ਲੋਕ ਆਉਂਦੇ ਆ ਵੀਰ ਜੀ, ਚੰਗੇ ਚੰਗੇ ਡਾਕਟਰਸ ਵੀ ਆਉਂਦੇ ਆ, ਕਿਉਂਕਿ ਉਹ ਇੱਕ ਅਹੁਦਾ ਹੈ। ਪੜ੍ਹਾਈ ਨਾਲ ਬੰਦਾ ਵੱਡਾ ਛੋਟਾ ਨਹੀਂ ਹੁੰਦਾ, ਅਹੁਦੇ ਨਾਲ ਬੰਦਾ ਵੱਡਾ ਛੋਟਾ ਨਹੀਂ ਹੁੰਦਾ। ਉਹ ਵੱਡਾ ਛੋਟਾ ਇਨਸਾਨ ਆਪਦੀ ਮੈਂਟੈਲਿਟੀ ਨਾਲ ਹੁੰਦਾ। ਸੋ ਜਿਹਦੀ ਮੈਂਟੈਲਿਟੀ ਛੋਟੀ, ਉਹਨੂੰ ਆਪਾਂ ਕੋਈ ਸਮਝਾ ਨਹੀਂ ਸਕਦੇ, ਪਰ ਉਹਦਾ ਲੋਕਾਂ ਨੂੰ ਖੁਸ਼ੀ ਹੁੰਦੀ ਹੈ ਵੀ ਨਹੀਂ ਠੀਕ ਹੈ, ਜੋ ਆਪਾਂ ਖਾ ਰਹੇ ਹਾਂ, ਦੇਖ ਰਹੇ ਹਾਂ, ਆਪਣਾ ਬੰਦਾ ਹੈ ਨਾ, ਆਪਣੇ ਬੰਦੇ ਨੂੰ ਖਾ ਰਹੇ ਹਾਂ ਤਾਂ ਉਹਨੂੰ ਖੁਸ਼ੀ ਹੁੰਦੀ ਹੈ। ਉਹਨਾਂ ਨੂੰ ਮਿਲ ਕੇ ਖੁਸ਼ੀ ਹੁੰਦੀ, ਸਾਨੂੰ ਵੀ ਖੁਸ਼ੀ ਹੁੰਦੀ ਵੀ ਸਾਨੂੰ ਰਿਸਪੈਕਟ ਮਿਲਦੀ ਹੈ। ਕੋਈ ਇੱਦਾਂ ਡਿਸਰਿਸਪੈਕਟ ਡਿਸਰਿਸਪੈਕਟ ਕਿਸੇ ਨੇ ਨਹੀਂ ਕੀਤੀ ਅੱਜ ਤੱਕ, ਸਾਰੇ ਸਤਿਕਾਰ ਹੀ ਦਿੰਦੇ ਆ।
ਤੁਹਾਡੇ ਹੁਣ ਜੇ ਗੱਲ ਕੀਤੀ ਜਾਵੇ, ਅ, ਨੌਜਵਾਨ ਨਸ਼ੇ ਦੀ ਦਲਦਲ ਜ਼ਿਆਦਾ ਅੱਜ ਕੱਲ੍ਹ ਪੰਜਾਬ 'ਚ ਜ਼ਿਆਦਾ ਹੋ ਰਿਹਾ, ਨਸ਼ਾ ਕਰਦੇ ਨੇ ਨੌਜਵਾਨ ਪੜ੍ਹ ਲਿਖ ਕੇ ਵੀ, ਹਨਾ, ਪੈਸੇ ਮਾਪਿਆਂ ਦਾ ਨਾਮ ਖਰਾਬ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ ਜੇ?
ਦੇਖੋ ਜੀ, ਇਹ 'ਤੇ ਗੌਰ ਕਰਨਾ ਚਾਹੀਦਾ, ਸਿਸਟਮ ਨੂੰ ਵੀ ਗੌਰ ਕਰਨਾ ਚਾਹੀਦਾ, ਸਰਕਾਰਾਂ ਨੂੰ ਵੀ ਗੌਰ ਕਰਨਾ ਚਾਹੀਦਾ। ਨਸ਼ਾ ਵੱਧ ਵੀ ਸਿਸਟਮ ਸਾਰਿਆਂ ਨੂੰ ਪਤਾ ਹੀ ਹੈ ਜਿੰਨਾ ਕਰਕੇ ਵੱਧ ਰਿਹਾ ਹੈ ਨਾ। ਸੋ ਪਰਿਵਾਰਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਦੇ ਬੱਚਿਆਂ ਨੂੰ ਗੁਰੂ ਘਰਾਂ ਨਾਲ ਜੋੜਨ, ਮੰਦਰ ਜਿਹੜੇ ਵੀ ਜਿਹਨੇ ਵੀ ਧਰਮ ਨੂੰ ਜਿਹੜੇ ਲੋਕ ਮੰਨਦੇ ਆ, ਉਹਦੇ ਬੱਚਿਆਂ ਨੂੰ ਧਰਮ ਨਾਲ ਜੋੜਨ, ਉਹਨਾਂ ਨੂੰ ਦਸ ਪੰਦਰਾਂ ਵੀਹ ਪੈਸੇ ਧਰਮ ਦੀ ਨੌਲੇਜ ਹੋਵੇ, ਉਹਨਾਂ ਨੂੰ ਸੇਵਾ ਭਾਵਨਾ ਦਾ ਪਤਾ ਹੋਵੇ, ਤਾਂ ਕਿ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਸਕਣ। ਦੂਜੀ ਗੱਲ ਸਭ ਤੋਂ ਵੱਡੀ ਜਿਹੜੀ ਨਸ਼ਿਆਂ ਦੀ ਕਾਰਨ ਸਭ ਤੋਂ ਦੌੜ ਜਿਹੜੀ ਆ ਨਾ ਜੀ, ਉਹ ਕਮਿਊਨੀਕੇਸ਼ਨ ਦਾ ਗੈਪ ਹੈ ਵੀਰ ਜੀ। ਹੁਣ ਮਾਤਾ ਪਿਤਾ ਉਹ ਆਪਦੇ ਕੰਮ 'ਚ ਰੁੱਝੇ ਹੋਏ ਆ, ਬੱਚੇ ਘਰੇ ਲੱਗੇ ਆ, ਟਿਊਸ਼ਨ ਭੇਜਤਾ, ਆ ਰਹੇ ਆ, ਜਾ ਰਹੇ ਆ, ਕਮਿਊਨੀਕੇਸ਼ਨ ਕਿਤੇ ਵੀ ਹੈ ਨਹੀਂ ਗੀ। ਜੇ ਚਾਰ ਜੀ ਪਰਿਵਾਰ ਦੇ ਇਕੱਠੇ ਬੈਠੇ ਆ ਤਾਂ ਅੱਜ ਕੱਲ੍ਹ ਮੈਨੂੰ ਲੱਗਦਾ ਨਸ਼ੇ ਨਾਲੋਂ ਵੀ ਤਗੜਾ, ਸਭ ਤੋਂ ਵੱਧ ਨਸ਼ਾ ਜਿਹੜਾ ਤਗੜਾ ਆ ਗਿਆ ਹੁਣ ਮੋਬਾਇਲ ਆ ਗਿਆ। ਉਹ ਬਸ ਆਪਸ 'ਚ ਬੈਠੇ ਆ, ਆਪਸ 'ਚ ਗੱਲਾਂ ਨਹੀਂ ਕਰਨਗੇ, ਉਹ ਮੋਬਾਈਲ 'ਚ ਮੱਥਾ ਮਾਰੀ ਜਾਣਗੇ। ਇਹ ਸਭ ਤੋਂ ਵੱਡਾ ਨਸ਼ਾ ਖਾਈ ਜਾਂਦਾ ਪਰਿਵਾਰਾਂ 'ਚ, ਆਪਸ 'ਚ ਪ੍ਰੇਮ ਹੈ ਨਹੀਂਗਾ। ਇਹ ਤਾਂ ਹੀ ਆ, ਜਦੋਂ ਉਹਨੂੰ ਘਰੋਂ ਕੁਛ ਨਹੀਂ ਮਿਲਦਾ ਫਿਰ ਉਹ ਬਾਹਰ ਜਾਂਦੇ ਆ।
ਬਾਹਰ ਜਿਹੜੇ ਲੱਗੇ ਹੋਏ ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਨਸ਼ਾ ਖਵਾਵਾਂਗੇ ਤਾਂ ਇਹ ਫਿਰ ਸਾਨੂੰ ਵਾਪਸ ਖਵਾਉਣਗੇ। ਸੋ ਆਪਣੇ ਆਪ ਸਾਰੇ ਪਰਿਵਾਰਾਂ 'ਚ ਕਮਿਊਨੀਕੇਸ਼ਨ ਕਰੋ, ਆਪਦੇ ਪਰਿਵਾਰਾਂ ਨਾਲ, ਆਪਦੇ ਬੱਚਿਆਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨਾਲ ਹਰ ਗੱਲ ਸ਼ੇਅਰ ਕਰੋ। ਜਿੰਨੀ ਕਿ ਮੇਰੀ ਬੇਸਿਕ ਨੌਲੇਜ ਕਹਿੰਦੀ ਹੈ, ਹਜੇ ਕਿ ਮੈਂ ਖੁਦ ਵਿਆਹਿਆ ਹੋਇਆ ਨਹੀਂ ਹੈਗਾ, ਮੇਰੇ ਬੱਚੇ ਕੋਈ ਹੈ ਨਹੀਂ, ਕਿੱਦਾਂ ਮੇਰਾ ਪਰਿਵਾਰ ਨਹੀਂ, ਹਜੇ ਤਾਂ ਮੇਰੀ ਸ਼ੁਰੂਆਤ ਹੈ। ਪਰ ਮੈਂ ਕਹਿੰਦਾ ਵੀ ਕਮਿਊਨੀਕੇਸ਼ਨ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਆ ਉਹਦੇ ਮਾਤਾ ਪਿਤਾ ਨਾਲ ਗੱਲ ਕਰਨ, ਮਾਤਾ ਪਿਤਾ ਉਹਦੇ ਬੱਚਿਆਂ ਨਾਲ ਗੱਲ ਕਰਨ, ਤਾਂ ਕਿ ਉਹਨਾਂ ਨੂੰ ਕੋਈ ਘਾਟ ਮਹਿਸੂਸ ਹੀ ਨਾ ਹੋਵੇ। ਤੁਹਾਨੂੰ ਭੁੱਖ ਲੱਗੂਗੀ ਤਾਂ ਰੋਟੀ ਖਾਓਗੇ। ਜਦੋਂ ਗੈਪ ਗੈਪ ਮਹਿਸੂਸ ਹੋਣ ਲੱਗ ਗਿਆ ਨਾ, ਬੱਚੇ ਖਿਝਣ ਲੱਗ ਗਏ ਮਾਂ ਪਿਓ ਤੋਂ, ਮਾਂ ਪਿਓ ਬੱਚਿਆਂ ਤੋਂ ਖਿਝਣ ਲੱਗ ਗਏ, ਤਾਂ ਫਿਰ ਇਹ ਹੋਣਾ ਹੀ ਹੈ। ਬਾਹਰ ਜਾਣਗੇ, ਉਹ ਨਸ਼ਾ ਵੀ ਕਰਨਗੇ, ਹੋਰ ਵੀ ਗਲਤ ਕਾਰਜ ਕਰਨਗੇ। ਸੋ ਉਹਨਾਂ ਨੂੰ ਜੋੜ ਕੇ ਰੱਖੋ, ਸੰਜੋਗ ਦੇ ਵਿੱਚ ਰੱਖੋ, ਧਾਗੇ 'ਚ ਪਰੋ ਕੇ ਰੱਖੋ, ਤਾਂ ਕਿ ਉਹਨਾਂ ਦਾ ਤੁਹਾਡੇ ਨਾਲ ਵੀ ਪ੍ਰੇਮ ਬਣਿਆ ਰਹੇ, ਤੁਹਾਡਾ ਉਹਨਾਂ ਨਾਲ ਪ੍ਰੇਮ ਬਣਿਆ ਰਹੇ। ਲੋੜ ਪਵੇ ਨਾ, ਨਾ ਇਹ ਨਸ਼ਾ ਵਧੇ, ਨਾ ਇਹਦੀ ਲੋੜ ਪਵੇ, ਬਾਹਰ ਦੀ ਭੁੱਖ ਦੀ ਲੋੜ ਹੀ ਨਾ ਪਵੇ, ਅੰਦਰ ਹੀ ਰਾਜੀ ਹਨ ਸਾਰੇ।
ਤਾਂ ਬਿਲਕੁਲ ਜੀ, ਇਹ ਨੇ ਉਹ ਨੌਜਵਾਨ ਜਿਹੜੇ ਕਿ ਇੱਕ ਨੌਜ ਵੱਖਰੇ ਨੌਜਵਾਨਾਂ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਨੇ, ਜਿਹੜਾ ਕਿ ਆਪਦੀ ਕਿਰਤ ਕਰਕੇ ਕਮਾ ਰਹੇ ਨੇਗੇ, ਖਾ ਰਹੇ ਨੇਗੇ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਰਹੇ ਨੇ। ਲੋਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਅੱਜ ਕੱਲ ਦਾ ਸਮਾਂ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਨੌਜਵਾਨ ਪੜ੍ਹ ਲਿਖ ਕਰ ਬਾਹਰ ਦਾ ਰੁਖ ਕਰ ਰਹੇ ਨੇਗੇ, ਤਾਂ ਤੁਹਾਨੂੰ ਅੱਜ ਇੱਕ ਇਸ ਤਰ੍ਹਾਂ ਦੇ ਨੌਜਵਾਨ ਨਾਲ ਮਿਲਵਾਉਂਦੇ ਹਾਂ ਜਿਹੜਾ ਕਿ ਸ- ਵਧੀਆ ਦਸਤਾਰ ਸਜਾਈ ਹੈ, ਦਾੜਾ ਖੁੱਲ੍ਹਾ ਹੈ ਤੇ ਆਪਣੀ ਮਿਹਨਤ ਕਿਰਤ ਕਰਕੇ ਕਮਾ ਰਿਹਾ ਹੈਗਾ, ਪੜ੍ਹ ਲਿਖ ਕੇ ਜਿਹੜਾ ਕਿ ਹੱਥੋਂ ਜਿਹੜਾ ਕਿ ਕਿਰਤ ਕਰ ਰਹੇ ਨੇ, ਤੇ ਗੱਲਬਾਤ ਕਰਾਂਗੇ। ਨੇ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਸੁਖਜੋਤ ਸਿੰਘ ਹੈ ਜੀ, ਤੇ ਬਠਿੰਡੇ ਦੇ ਵਿੱਚ ਆਪਣਾ ਕੁਲਚਿਆਂ ਦਾ ਕੰਮ ਹੈ ਜੀ, ਮਿਸਟਰ ਸਿੰਘ ਕੁਲਚਾ ਕਿੰਗ ਦੇ ਨਾਂ ਤੋਂ। ਪਹਿਲਾਂ ਇੱਦਾਂ ਸੀਗਾ ਵੀ ਜਿੱਦਾਂ ਮੇਰੀ ENGEENIERING ਦੀ ਪੜ੍ਹਾਈ ਕੀਤੀ ਹੋਈ ਹੈ, ਬੀਟੈਕ ਇਲੈਕਟ੍ਰੋਨਿਕਸ ਆ। ਪਹਿਲਾਂ ਆਪਾਂ ਵਿੱਦਿਆ ਦੇ ਰਿਗਾਰਡਿੰਗ ਜੋਬ ਵੀ ਕੀਤੀ ਆ, ਇੱਧਰ ਉੱਧਰ ਜੋਬ ਕਰਕੇ ਥੋੜ੍ਹਾ ਜਿਹਾ ਜੋਬ ਦਾ ਮੈਨੂੰ ਸਿਸਟਮ ਨਹੀਂ ਚੰਗਾ ਲੱਗਿਆ। ਇਹ ਮੇਰਾ ਸ਼ੌਂਕ ਸੀ ਕੁਕਿੰਗ ਦਾ, ਮੈਨੂੰ ਚੰਗਾ ਲੱਗਦਾ ਸੀਗਾ ਗੂਗਲ ਲੰਗਰ ਸੇਵਾ ਕਰਨੀ, ਗੁਰੂ ਘਰ ਜਾਣਾ। ਸੋ ਬਸ ਉਹ ਤੋਂ ਪ੍ਰੇਰਿਤ ਹੁੰਦੇ ਹੁੰਦੇ ਫਿਰ ਮੇਰਾ ਮਨ ਕੀਤਾ ਵੀ ਆਪਾਂ ਆਪਣਾ ਹੀ ਇਹ ਕਾਰਜ ਸ਼ੁਰੂ ਕਰੀਏ, ਇੱਕ ਸਿਸਟਮ ਨਾਲ ਇੱਕ ਹੋਰ ਨਵੀਂ ਰਵਾਇਤ ਚਲਾਈਏ।
ਵੀਰ ਜੀ, ਤੁਸੀਂ ਇੰਜੀਨੀਅਰ ਕੀਤੀ ਹੈ, ਇਸ ਵੱਲ ਰੁਖ ਕਿਵੇਂ ਆਇਆ ਤੁਹਾਡਾ, ਮਨ 'ਚ ਕਿਸ ਤਰ੍ਹਾਂ ਆਇਆ?
ਮਨ 'ਚ ਇੱਦਾਂ ਸੀਗਾ ਵੀਰ ਜੀ ਦਾ ਆਮ ਖਾਣ ਪੀਣ ਜਾਂਦੇ ਸੀ ਨਾ ਬਾਹਰ, ਤਕਰੀਬਨ ਵੇਖੀਦਾ ਸੀਗਾ ਤਕਰੀਬਨ ਤੰਬਾਕੂ ਦੀ ਵਰਤੋਂ ਕਰਨ ਵਾਲੇ ਬੰਦੇ ਜ਼ਿਆਦਾ ਸੀਗੇ, ਹੈ ਨਾ। ਮਾੜੇ ਨਹੀਂ ਹੈਗੇ, ਪਰ ਸਾਡੇ ਤੰਬਾਕੂ ਮਾੜਾ, ਅਸੀਂ ਨਹੀਂ ਜੀ ਤੋਂ ਪਰਹੇਜ਼ ਕਰਦੇ ਹਾਂ। ਤਾਂ ਉਹ ਆਮ ਸਰੇਆਮ ਵਰਤੋਂ ਕਰਦੇ ਸੀਗੇ, ਉਹਨਾਂ ਦੇ ਮੂੰਹ 'ਚ ਵੀ ਤੰਬਾਕੂ ਹੁੰਦਾ ਸੀਗਾ, ਜਰਦਾ ਵਗੈਰਾ ਲਾਣਾ ਖਾਣਾ, ਸੋ ਸਫਾਈ ਉੱਦਾਂ ਦੀ ਨਾ ਰੱਖਣੀ। ਫਿਰ ਆਪਣੇ ਮਨ 'ਚ ਵਿਚਾਰ ਆਇਆ ਵੀ ਆਪਾਂ ਇੱਕ ਸਟਰੀਟ ਫੂਡ ਸਾਈਡ ਦੇ ਜਿੱਦਾਂ ਦਾ ਬਿਜ਼ਨਸ ਕਰੀਏ ਜਿਹੜਾ ਸਾਫ਼ ਸੁਥਰਾ ਵੀ ਹੋਵੇ ਅਤੇ ਖਾਣ 'ਚ ਚੰਗਾ ਵੀ ਹੋਵੇ ਅਤੇ ਸਭ ਨੂੰ ਪਸੰਦ ਵੀ ਆਵੇ ਅਤੇ ਬਹੁਤਾ ਭਾਰਾ ਵੀ ਨਾ ਹੋਵੇ। ਫਿਰ ਬਸ ਇਹਦੇ ਰੁਚੀ ਕਰ ਲਈ ਇਹਦੇ ਵਿੱਚ।
ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਜੇ ਗੱਲ ਕੀਤੀ ਜਾਵੇ?
ਇਹ ਕੰਮ ਕਰਦਿਆਂ ਵੀਰ ਜੀ ਤਕਰੀਬਨ ਚਾਰ ਸਾਲ ਹੋ ਚੱਲੇ ਜੀ ਮੈਨੂੰ। ਪਹਿਲਾਂ ਮੈਂ ਸਵੇਰੇ ਜਿੱਦਾਂ ਜੋਬ ਕਰਦਾ ਸੀਗਾ, ਸ਼ਾਮ ਨੂੰ ਤਿੰਨ ਘੰਟੇ ਸਟਾਲ ਲਾਉਂਦਾ ਸੀਗਾ ਕਿਲ੍ਹਾ ਸਾਹਿਬ ਕੋਲੇ। ਕੰਮ ਤੋਂ ਆ ਕੇ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ, ਦਸ ਵਜੇ ਤੱਕ ਜਿੱਦਾਂ ਮੈਨੂੰ ਸਮਾਂ ਲੱਗਦਾ, ਸਮਾਨ ਜਿੱਦਾਂ ਬਣਾਈਦਾ ਸੀਗਾ, ਉਵੇਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਸਮੇਂ ਤੋਂ ਸ਼ੁਰੂ ਕਰਕੇ ਫਿਰ ਜਿੱਦਾਂ ਮਹਾਰਾਜ ਨੇ ਬਲ ਬਖਸ਼ਿਆ, ਸਮਾਂ ਵਧਾ ਤਾ, ਫਿਰ ਬਸ ਜੋਬ 'ਚ ਕੁਇਟ ਕਰਕੇ ਫੁੱਲ ਡੇ ਹੀ ਕਰਨਾ ਸ਼ੁਰੂ ਕਰਤਾ।
ਉਦੋਂ ਵੀ ਇਹੀ ਕੁਲਚਾ ਹੀ ਕੁਲਚੇ ਦੀ ਬਣਾਉਂਦੇ ਸੀ?
ਪਹਿਲਾਂ ਆਪਾਂ ਸਮੋਸੇ ਬਣਾਏ ਸੀਗੇ ਜੀ, ਪਹਿਲਾਂ ਸਮੋਸੇ ਬਣਾਏ ਸੀਗੇ। ਸਮੋਸੇ ਵਿੱਚ ਇੱਦਾਂ ਹੁੰਦਾ ਸੀਗਾ, ਠੰਡੇ ਹੋ ਜਾਂਦੇ ਸੀਗੇ। ਜੇ ਜਮਾਂ ਗਰਮ ਤੋਂ ਅਗਲਾ ਕਹਿੰਦਾ ਬਾਹਲੇ ਗਰਮ ਹੈ, ਜਾਂ ਅਗਲਾ ਕਹਿੰਦਾ ਸੀਗਾ ਵੀ ਠੰਡੇ ਹੈ। ਫਿਰ ਉਹ ਦੁਬਾਰਾ ਗਰਮ ਕਰਨ 'ਚ ਗੱਲ ਜੀ ਨਹੀਂ ਬਣਦੀ ਸੀਗੀ। ਫਿਰ ਅਸੀਂ ਕਿਹਾ ਵੀ ਡੈਡੀ ਕਹਿੰਦੇ ਯਾਰ ਤੂੰ ਕੁਲਚੇ ਕਰ ਲੈ, ਵੀ ਜਦੋਂ ਗਾਹਕ ਆਊਗਾ ਨਾਲ ਦੇ ਨਾਲ ਮੌਕੇ 'ਤੇ ਬਣ ਜਾਇਆ ਕਰਨਗੇ, ਗਰਮ ਦੇ ਗਰਮ ਰਹਿਣਗੇ ਅਤੇ ਅਗਲਾ ਵੀ ਖੁਸ਼ ਹੋ ਜਾਇਆ ਕਰੂਗਾ। ਫਿਰ ਅਸੀਂ ਉਦੋਂ ਬਾਅਦ ਕੁਲਚੇ ਕਰਦੇ ਸੀਗੇ।
ਤੁਸੀਂ ਸਿੱਖਿਆ ਕਿੱਥੋਂ ਇਹ ਸਿੱਖਿਆ ਕਿੱਥੋਂ ਲਿੱਤੀ? ਜੇ ਗੱਲ ਕੀਤੀ ਜਾਵੇ ਕੁਲਚਾ ਸਮੋਸਾ ਬਣਾਉਣਾ, ਕਿਰਤ ਕਰਕੇ ਤੁਸੀਂ ਮਿਹਨਤ ਕਰਕੇ ਆ, ਜਿਵੇਂ ਕਿ ਅੱਜ ਕੱਲ੍ਹ ਤਾਂ ਨੌਜਵਾਨ ਬਾਹਰ ਦਾ ਰੁਖ ਕਰ ਰਹੇ ਨੇਗੇ, ਜਾਂ ਕੁਝ ਨੌਜਵਾਨ ਜੇ ਗੱਲ ਕੀਤੀ ਜਾਵੇ ਤਾਂ ਨਸ਼ਾ ਵੀ ਕਰ ਰਹੇ ਨੇਗੇ, ਤਾਂ ਇਸ ਤਰ੍ਹਾਂ ਦਾ ਤੁਸੀਂ ਆਪ ਦਾ ਮਿਹਨਤ ਕਰ ਰਹੇ ਹੋ, ਮਿਹਨਤ ਕਰਨ 'ਚ ਜਿਵੇਂ ਕਿ ਆ ਸਾਰਾ ਕੁਝ ਕਿਸ ਤਰ੍ਹਾਂ ਸਿੱਖਿਆ, ਕਿਸ ਤਰ੍ਹਾਂ?
ਸਿੱਖਣ ਵਾਲਾ ਹਾਂ, ਪੜ੍ਹਾਈ ਵੈਸੇ ਸਟਰੀਮ ਤਾਂ ਦੋਨੋਂ ਵੱਖਰੀਆਂ ਵੱਖਰੀਆਂ, ਉਲਟੀ ਸਾਈਡ ਆ ਗਿਆ ਬਿਲਕੁਲ। ਇੱਦਾਂ ਸੀ ਜਦੋਂ ਸ਼ੁਰੂ ਤੋਂ ਗੁਰੂ ਘਰ ਜਾਂਦੇ ਹਾਂ, ਘਰ ਗੁਰੂ ਘਰ ਦੇ ਕੋਲੇ ਆ, ਕਿਲ੍ਹਾ ਮੁਬਾਰਕ ਦੇ ਕੋਲੇ, ਉੱਥੇ ਜਾਣਾ, ਸੇਵਾ ਕਰਨੀ, ਲੰਗਰ ਸਜਾਉਣਾ, ਸੰਗਤ ਨਾਲ ਸੇਵਾ ਕਰਨੀ, ਦਾਲ ਤਿਆਰ ਕਰਨੀ, ਉਹ ਰੁਚੀ ਬਣ ਗਈ। ਫਿਰ ਹੌਲੀ ਹੌਲੀ ਜਿਹੜੀ ਨੌਲੇਜ ਗੇਨ ਕੀਤੀ। ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਵੈਸੇ ਹੀ ਪਰਪੱਕ ਆ, ਹਰ ਜਗ੍ਹਾ 'ਤੇ ਆਪਾਂ ਨੂੰ ਹਰ ਚੀਜ਼ ਅਵੇਲੇਬਲ ਹੋ ਜਾਂਦੀ ਹੈ। ਸੋ ਸਿੱਖਣ ਦੀ ਚਾਹ ਹੋਣੀ ਚਾਹੀਦੀ ਹੈ, ਸਿੱਖਣਾ ਕੁਛ ਵੀ ਔਖਾ ਨਹੀਂ ਹੈਗਾ। ਸੋ ਬਸ ਮੈਂ ਉੱਥੋਂ ਥੋੜ੍ਹਾ ਥੋੜ੍ਹਾ ਕੰਟੈਂਟ ਇਕੱਠਾ ਕੀਤਾ, ਕੁਛ ਜਿੰਨੀ ਕੁ ਸੱਚੇ ਪਾਤਸ਼ਾਹ ਨੇ ਨੌਲੇਜ ਬਖਸ਼ੀ ਸੀ ਉਹਦੀ ਵਰਤੋਂ ਕੀਤੀ ਅਤੇ ਆਪਣਾ ਇੱਕ ਕੰਸੈਪਟ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਜਿੰਨਾ ਵੀ ਪ੍ਰੋਡਕਟ ਤਿਆਰ ਕਰਦੇ ਹਾਂ, ਇਹਦੇ ਵਿੱਚ ਤੇਲ ਦੀ ਵਰਤੋਂ ਕਿਸੇ ਨਹੀਂ ਕਰਦੇ, ਬਿਨਾਂ ਤੇਲ ਤੋਂ ਕਰਦੇ ਹਾਂ। ਇਕੱਲਾ ਇੱਕ ਮੱਖਣ ਜਾਂ ਦੇਸੀ ਘਿਓ ਆ ਉੱਪਰ ਜਿਹੜਾ ਲਗਾਉਂਦੇ ਹਾਂ, ਉਹਦਾ ਤਕਰੀਬਨ ਸਾਰਾ ਕੁਛ ਆਪਾਂ ਆਇਲ ਫਰੀ ਵਰਤਦੇ ਹਾਂ।
ਹੁਣ ਹੁਣ ਕੀ ਕੁਛ ਹੈ ਤੁਹਾਡੇ ਤੇ ਆਏ ਹੋ, ਹੁਣ ਕੀ ਕੁਛ ਬਣਾਉਂਦੇ ਹੋ?
ਆਪਾਂ ਸੇਮ ਹੀ ਖੜ੍ਹੇ ਹਾਂ ਵੀਰ ਜੀ, ਜੋ ਉੱਥੇ ਬਣਾਉਂਦੇ ਸੀ ਉਹੀ ਇੱਥੇ ਬਣਾਉਂਦੇ ਹਾਂ, ਕਿਉਂਕਿ ਆਪਾਂ ਇਕੱਲੇ ਕਰਨ ਵਾਲੇ ਹਾਂ, ਜ਼ਿਆਦਾ ਐਕਸਪੈਂਡੇਸ਼ਨ ਤਾਂ ਫਿਰ ਖਰਾਬ ਕਰੂਗੀ, ਕਿਉਂਕਿ ਉਹ ਮੇਨਟੇਨ ਨਹੀਂ ਹੋਣੀ। ਆਪਾਂ ਥੋੜ੍ਹਾ ਬਣਾਉਂਦੇ ਹਾਂ, ਫਰੈਸ਼ ਬਣਾਉਂਦੇ ਹਾਂ। ਸਾਡੇ ਕੋਲ ਕੁਲਚੇ ਹੀ ਹੁੰਦੇ ਆ। ਕੁਲਚੇ ਦੇ ਵਿੱਚ ਕੀ ਹੈ, ਵੱਖ ਵੱਖ ਵੈਰਾਈਟੀ ਹੋ ਜਾਂਦੀ ਹੈ। ਬੇਸਿਕ ਆਲੂ ਤੋਂ ਸ਼ੁਰੂ ਹੋ ਜਾਂਦਾ, ਆਲੂ, ਆਲੂ ਛੋਲੇ ਪਨੀਰ, ਨਿਊਟਰੀ, ਫਿਰ ਨਿਊਟਰੀ ਪਨੀਰ, ਫਿਰ ਮਿਕਸ, ਫਿਰ ਲੈਜੈਂਡ, ਫਿਰ ਸਵੀਟ ਕੋਰਨ, ਫਿਰ ਨਿਊਟਰੀ ਗ੍ਰੇਵੀ, ਛੋਲੇ ਗ੍ਰੇਵੀ। ਹੈ ਕੁਲਚੇ ਹੀ ਹੈ, ਕੁਲਚੇ ਦੇ ਵਿੱਚ ਹੀ ਆਪਾਂ ਬਹੁਤ ਜ਼ਿਆਦਾ ਵੈਰਾਈਟੀਆਂ ਕਰਤੀਆਂ।
ਗੁਰੂ ਘਰ ਕੋਲੇ ਤੁਸੀਂ ਛੋਟਾ ਕੰਮ ਕੀਤਾ, ਇਕੱਲੇ ਨੇ ਕੀਤਾਗਾ, ਅੱਜ ਕਿੰਨੇ ਵਰਕਰ ਕੰਮ ਕਰ ਰਹੇ ਨੇ ਤੁਹਾਡੇ?
ਹੁਣ ਮੇਰੇ ਨਾਲ ਜੀ ਦੋ ਭਰਾ ਨੇ ਮੇਰੇ ਜੀ, ਜਿਹੜੇ ਮੈਨੂੰ ਸਪੋਰਟ ਕਰਦੇ ਆ। ਵਰਕਰ ਦਾ ਕਿਉਂ ਕਹਿਣਾ, ਆਪਣੀ ਸਪੋਰਟ ਕਰਦੇ ਆ, ਭਰਾ ਹੀ ਨੇ ਜੀ ਉਹ ਦੋ ਜਾਣੇ, ਮੈਨੂੰ ਬਰਾਬਰ ਇੱਥੇ ਆ ਕੇ ਕੰਮ ਕਰਾਉਂਦੇ ਆ, ਨਾਲੇ ਸਿੱਖਦੇ ਆ ਨਾਲੇ ਸਪੋਰਟ ਕਰਦੇ ਆ, ਦੋ ਜਾਣੇ ਟੋਟਲ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਨੌਜਵਾਨ ਪੜ੍ਹ ਲਿਖ ਕੇ ਇੰਨਾ ਪੈਸਾ ਵੀ ਲਾਉਂਦੇ ਨੇ, ਤੁਸੀਂ ਇੰਜੀਨੀਅਰ ਵੀ ਕੀਤੀ ਹੈ ਨਾ, ਲੋਕਾਂ ਨੇ ਲੋਕ ਵੀ ਕਰਦੇ ਨੇ ਨਾ, ਪਰ ਬਾਹਰ ਦਾ ਰੁਖ ਕਰ ਲੈਂਦੇ ਗੇ, ਪੜ੍ਹ ਲਿਖ ਕੇ ਪੈਸਾ ਵੀ ਲਾਉਂਦੇ ਨੇ, ਉੱਥੇ ਜਾ ਕੇ ਵੀ ਇਸ ਤਰ੍ਹਾਂ ਦਾ ਹੀ ਕੰਮ ਕਰਦੇ ਨੇ। ਤੁਸੀਂ ਪੰਜਾਬ 'ਚ ਰਹਿ ਕੇ ਨਾਮ ਰੋਸ਼ਨ ਕਰ ਰਹੇ ਹੋ ਪੰਜਾਬ ਦਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਵਧੀਆ ਲੱਗਿਆ ਜੀ। ਦੇਖੋ ਇੱਦਾਂ ਦੀ ਗੱਲ ਨਹੀਂ ਗੀ, ਪਹਿਲਾਂ ਤਾਂ ਲੱਗਦਾ ਸੀਗਾ ਵੀ ਸਾਰੇ ਕੀ ਕਹਿਣਗੇ, ਵੀ ਕੀ ਕਰਨ ਲੱਗ ਗਿਆ, ਜਾਂ ਸ਼ਰਮ ਮਹਿਸੂਸ ਹੋਊਗੀ। ਸ਼ੁਰੂਆਤ ਵਿੱਚ ਹੁੰਦੀ ਹੈ, ਲੋਕ ਵੀ ਗੱਲਾਂ ਕਰਦੇ ਵੀ ਇੰਨਾ ਪੜ੍ਹ ਲਿਖ ਕੇ ਕਿਉਂ ਕੀਤਾ, ਇਹ ਕੰਮ ਨਹੀਂ ਕਰਨਾ ਸੀਗਾ, ਹੈ ਨਾ। ਪਰ ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਜਿਹੜੇ ਜਦੋਂ ਤੁਸੀਂ ਗਰਾਊਂਡ ਲੈਵਲ 'ਤੇ ਆਓਗੇ, ਤੁਹਾਨੂੰ ਪਿਆਰ ਮਿਲੂਗਾ। ਆਪਣੇ ਲੋਕ ਬਹੁਤ ਪਿਆਰ ਕਰਦੇ ਆ, ਆਪਣੇ ਲੋਕ ਮਤਲਬ ਖੁਸ਼ ਹੁੰਦੇ ਆ ਵੀ ਯਾਰ ਆਪਣੇ ਭਰਾ ਨੇ ਕਿਸੇ ਨੇ ਕੰਮ ਕੀਤਾ, ਉਹਨੂੰ ਸਪੋਰਟ ਕਰੀਏ। ਅਤੇ ਬਾਹਰ ਕੰਮ ਕਰਨ ਨਾਲੋਂ ਆਪਣੇ ਇੱਥੇ ਕੰਮ ਕਰਨਾ ਜ਼ਿਆਦਾ ਬਿਹਤਰ ਹੈ, ਮੈਨੂੰ ਇੱਦਾਂ ਲੱਗਦਾ ਵੀ ਬਾਹਰ ਜਾਵਾਂਗੇ, ਪਹਿਲਾਂ ਉੱਥੇ ਸੈੱਟ ਹੋਵਾਂਗੇ, ਉੱਥੇ ਘਰ ਪਾਵਾਂਗੇ, ਉੱਥੇ ਸਿਸਟਮ ਸਾਰਾ ਕੁਝ ਉੱਥੇ ਕਰਜ਼ਈ ਆਵਾਂਗੇ। ਅਤੇ ਘਰ ਆਪਣਾ ਛੋਟੇ ਤੋਂ ਵੱਡਾ ਹੋ ਜਾਊਗਾ, ਸਮਾਂ ਲੱਗਦਾ ਹੈ ਨਾ ਹਰ ਚੀਜ਼ ਨੂੰ। ਇੱਥੇ ਬਿਹਤਰ ਹੈ, ਤੁਹਾਡੇ ਲੋਕ ਆਪਣੇ ਆ, ਸਮਾਜ ਆਪਣਾ, ਸਾਰਾ ਵਾਤਾਵਰਨ ਆਪਣਾ। ਉਹ ਬਾਹਰ ਦਾ ਸਿਸਟਮ ਤੇ ਇੱਥੋਂ ਦੇ ਸਿਸਟਮ ਜ਼ਮੀਨ ਅਸਮਾਨ ਦਾ ਫਰਕ ਹੈ। ਬਾਕੀ ਕਰੇਜ ਕਰਨੀ ਪੈਂਦੀ ਹੈ, ਥੋੜ੍ਹਾ ਜਿਹਾ ਆਪਣੇ ਮਨ ਨੂੰ ਸਮਝਾਉਣਾ ਪੈਂਦਾ ਵੀ ਨਹੀਂ, ਜਦੋਂ ਤੁਸੀਂ ਇੱਕ ਲੈਵਲ 'ਤੇ ਆ ਜਾਓਗੇ ਤਾਂ ਆਪੇ ਤੁਹਾਨੂੰ ਖੁਸ਼ੀ ਹੋਊਗੀ ਵੀ ਨਹੀਂ, ਜੋ ਕੀਤਾ ਠੀਕ ਕੀਤਾ।
ਵੀਰ ਜੀ, ਤੁਸੀਂ ਇੰਜੀਨੀਅਰ ਕੀਤੀ ਹੈ, ਵਧੀਆ ਤੁਸੀਂ ਹੈ ਵਧੇ ਚੰਗਾ ਬੰਦਿਆਂ ਕੋਲ ਜਾਂਦੇ ਸੀਗੇ, ਹੁਣ ਤੁਹਾਨੂੰ ਉਸ ਤਰ੍ਹਾਂ ਦੇ ਬੰਦੇ ਸ਼ਰਮ ਦੀ ਮਹਿਸੂਸ ਹੁੰਦੀ ਹੈ, ਕਿਸ ਤਰ੍ਹਾਂ ਦੀ?
ਨਹੀਂ, ਸ਼ਰਮ ਨਹੀਂ ਮਹਿਸੂਸ ਹੁੰਦੀ, ਮੈਨੂੰ ਖੁਸ਼ੀ ਹੁੰਦੀ ਹੈ ਜੀ। ਸਾਡੇ ਕੋਲ ਤਕਰੀਬਨ ਤੁਸੀਂ ਮੰਨ ਕੇ ਚੱਲੋ ਗਸਟਡ ਬੰਦੇ ਵੀ ਆਉਂਦੇ ਆ, ਵੱਡੇ ਅਫਸਰ ਵੀ ਆਉਂਦੇ ਆ, ਸਾਰੇ ਲੋਕ ਆਉਂਦੇ ਆ ਵੀਰ ਜੀ, ਚੰਗੇ ਚੰਗੇ ਡਾਕਟਰਸ ਵੀ ਆਉਂਦੇ ਆ, ਕਿਉਂਕਿ ਉਹ ਇੱਕ ਅਹੁਦਾ ਹੈ। ਪੜ੍ਹਾਈ ਨਾਲ ਬੰਦਾ ਵੱਡਾ ਛੋਟਾ ਨਹੀਂ ਹੁੰਦਾ, ਅਹੁਦੇ ਨਾਲ ਬੰਦਾ ਵੱਡਾ ਛੋਟਾ ਨਹੀਂ ਹੁੰਦਾ। ਉਹ ਵੱਡਾ ਛੋਟਾ ਇਨਸਾਨ ਆਪਦੀ ਮੈਂਟੈਲਿਟੀ ਨਾਲ ਹੁੰਦਾ। ਸੋ ਜਿਹਦੀ ਮੈਂਟੈਲਿਟੀ ਛੋਟੀ ਉਹਨੂੰ ਆਪਾਂ ਕੋਈ ਸਮਝਾ ਨਹੀਂ ਸਕਦੇ, ਪਰ ਉਹਦਾ ਲੋਕਾਂ ਨੂੰ ਖੁਸ਼ੀ ਹੁੰਦੀ ਹੈ ਵੀ ਨਹੀਂ ਠੀਕ ਹੈ, ਜੋ ਆਪਾਂ ਖਾ ਰਹੇ ਹਾਂ, ਦੇਖ ਰਹੇ ਹਾਂ, ਆਪਣਾ ਬੰਦਾ ਹੈ ਨਾ, ਆਪਣੇ ਬੰਦੇ ਨੂੰ ਖਾ ਰਹੇ ਹਾਂ ਤਾਂ ਉਹਨੂੰ ਖੁਸ਼ੀ ਹੁੰਦੀ ਹੈ। ਉਹਨਾਂ ਨੂੰ ਮਿਲ ਕੇ ਖੁਸ਼ੀ ਹੁੰਦੀ, ਸਾਨੂੰ ਵੀ ਖੁਸ਼ੀ ਹੁੰਦੀ ਵੀ ਸਾਨੂੰ ਰਿਸਪੈਕਟ ਮਿਲਦੀ ਹੈ। ਕੋਈ ਇੱਦਾਂ ਡਿਸਰਿਸਪੈਕਟ ਡਿਸਰਿਸਪੈਕਟ ਕਿਸੇ ਨੇ ਨਹੀਂ ਕੀਤੀ ਅਜੇ ਤੱਕ, ਸਾਰੇ ਸਤਿਕਾਰ ਹੀ ਦਿੰਦੇ ਆ।
ਤੁਹਾਡੇ ਹੁਣ ਜੇ ਗੱਲ ਕੀਤੀ ਜਾਵੇ, ਅ, ਨੌਜਵਾਨ ਨਸ਼ੇ ਦੀ ਦਲਦਲ ਜ਼ਿਆਦਾ ਅੱਜ ਕੱਲ੍ਹ ਪੰਜਾਬ 'ਚ ਜ਼ਿਆਦਾ ਹੋ ਰਿਹਾ, ਨਸ਼ਾ ਕਰਦੇ ਨੇ ਨੌਜਵਾਨ ਪੜ੍ਹ ਲਿਖ ਕੇ ਵੀ, ਹਨਾ, ਪੈਸੇ ਮਾਪਿਆਂ ਦਾ ਨਾਮ ਖਰਾਬ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ ਜੇ?
ਦੇਖੋ ਜੀ, ਇਹ 'ਤੇ ਗੌਰ ਕਰਨਾ ਚਾਹੀਦਾ, ਸਿਸਟਮ ਨੂੰ ਵੀ ਗੌਰ ਕਰਨਾ ਚਾਹੀਦਾ, ਸਰਕਾਰਾਂ ਨੂੰ ਵੀ ਗੌਰ ਕਰਨਾ ਚਾਹੀਦਾ। ਨਸ਼ਾ ਵੱਧ ਵੀ ਸਿਸਟਮ ਸਾਰਿਆਂ ਨੂੰ ਪਤਾ ਹੀ ਹੈ ਜਿੰਨਾ ਕਰਕੇ ਵੱਧ ਰਿਹਾ ਹੈ ਨਾ। ਸੋ ਪਰਿਵਾਰਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਦੇ ਬੱਚਿਆਂ ਨੂੰ ਗੁਰੂ ਘਰਾਂ ਨਾਲ ਜੋੜਨ, ਮੰਦਰ ਜਿਹੜੇ ਵੀ ਜਿਹਨੇ ਵੀ ਧਰਮ ਨੂੰ ਜਿਹੜੇ ਲੋਕ ਮੰਨਦੇ ਆ, ਉਹਦੇ ਬੱਚਿਆਂ ਨੂੰ ਧਰਮ ਨਾਲ ਜੋੜਨ, ਉਹਨਾਂ ਨੂੰ ਦਸ ਪੰਦਰਾਂ ਵੀਹ ਪੈਸੇ ਧਰਮ ਦੀ ਨੌਲੇਜ ਹੋਵੇ, ਉਹਨਾਂ ਨੂੰ ਸੇਵਾ ਭਾਵਨਾ ਦਾ ਪਤਾ ਹੋਵੇ, ਤਾਂ ਕਿ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਸਕਣ। ਦੂਜੀ ਗੱਲ ਸਭ ਤੋਂ ਵੱਡੀ ਜਿਹੜੀ ਨਸ਼ਿਆਂ ਦੀ ਕਾਰਨ ਸਭ ਤੋਂ ਦੌੜ ਜਿਹੜੀ ਹੈ ਨਾ ਜੀ, ਉਹ ਕਮਿਊਨੀਕੇਸ਼ਨ ਦਾ ਗੈਪ ਹੈ ਵੀਰ ਜੀ। ਹੁਣ ਮਾਤਾ ਪਿਤਾ ਉਹ ਆਪਦੇ ਕੰਮ 'ਚ ਲੁੱਝੇ ਹੋਏ ਆ, ਬੱਚੇ ਘਰੇ ਲੱਗੇ ਆ, ਟਿਊਸ਼ਨ ਭੇਜਤਾ, ਆ ਰਹੇ ਆ, ਜਾ ਰਹੇ ਆ, ਕਮਿਊਨੀਕੇਸ਼ਨ ਕਿਤੇ ਵੀ ਹੈ ਨਹੀਂ ਗੀ। ਜੇ ਚਾਰ ਜੀ ਪਰਿਵਾਰ ਦੇ ਇਕੱਠੇ ਬੈਠੇ ਆ ਤਾਂ ਅੱਜ ਕੱਲ੍ਹ ਮੈਨੂੰ ਲੱਗਦਾ ਨਸ਼ੇ ਨਾਲੋਂ ਵੀ ਤਗੜਾ, ਸਭ ਤੋਂ ਵੱਧ ਨਸ਼ਾ ਜਿਹੜਾ ਤਗੜਾ ਆ ਗਿਆ ਹੁਣ ਮੋਬਾਇਲ ਆ ਗਿਆ। ਉਹ ਬਸ ਆਪਸ 'ਚ ਬੈਠੇ ਆ, ਆਪਸ 'ਚ ਗੱਲਾਂ ਨਹੀਂ ਕਰਨਗੇ, ਉਹ ਮੋਬਾਈਲ 'ਚ ਮੱਥਾ ਮਾਰੀ ਜਾਣਗੇ। ਇਹ ਸਭ ਤੋਂ ਵੱਡਾ ਨਸ਼ਾ ਖਾਈ ਜਾਂਦਾ ਪਰਿਵਾਰਾਂ 'ਚ, ਆਪਸ 'ਚ ਪ੍ਰੇਮ ਹੈ ਨਹੀਂਗਾ। ਇਹ ਤਾਂ ਹੀ ਆ, ਜਦੋਂ ਉਹਨੂੰ ਘਰੋਂ ਕੁਛ ਨਹੀਂ ਮਿਲਦਾ ਫਿਰ ਉਹ ਬਾਹਰ ਜਾਂਦੇ ਆ। ਬਾਹਰ ਜਿਹੜੇ ਲੱਗੇ ਵੇ ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਨਸ਼ਾ ਖਵਾਵਾਂਗੇ ਤਾਂ ਇਹ ਫਿਰ ਸਾਨੂੰ ਵਾਪਸ ਖਵਾਉਣਗੇ। ਸੋ ਆਪਣੇ ਆਪ ਸਾਰੇ ਪਰਿਵਾਰਾਂ 'ਚ ਕਮਿਊਨੀਕੇਸ਼ਨ ਕਰੋ, ਆਪਦੇ ਪਰਿਵਾਰਾਂ ਨਾਲ, ਆਪਦੇ ਬੱਚਿਆਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨਾਲ ਹਰ ਗੱਲ ਸ਼ੇਅਰ ਕਰੋ। ਜਿੰਨੀ ਕਿ ਮੇਰੀ ਬੇਸਿਕ ਨੌਲੇਜ ਕਹਿੰਦੀ ਹੈ, ਹਜੇ ਕਿ ਮੈਂ ਖੁਦ ਵਿਆਹਿਆ ਹੋਇਆ ਨਹੀਂ ਹੈਗਾ, ਮੇਰੇ ਬੱਚੇ ਕੋਈ ਹੈ ਨਹੀਂ, ਕਿੱਦਾਂ ਮੇਰਾ ਪਰਿਵਾਰ ਨਹੀਂ, ਹਜੇ ਤਾਂ ਮੇਰੀ ਸ਼ੁਰੂਆਤ ਹੈ। ਪਰ ਮੈਂ ਕਹਿੰਦਾ ਵੀ ਕਮਿਊਨੀਕੇਸ਼ਨ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਆ ਉਹਦੇ ਮਾਤਾ ਪਿਤਾ ਨਾਲ ਗੱਲ ਕਰਨ, ਮਾਤਾ ਪਿਤਾ ਉਹਦੇ ਬੱਚਿਆਂ ਨਾਲ ਗੱਲ ਕਰਨ, ਤਾਂ ਕਿ ਉਹਨਾਂ ਨੂੰ ਕੋਈ ਘਾਟ ਮਹਿਸੂਸ ਹੀ ਨਾ ਹੋਵੇ। ਤੁਹਾਨੂੰ ਭੁੱਖ ਲੱਗੂਗੀ ਤਾਂ ਰੋਟੀ ਖਾਓਗੇ। ਜਦੋਂ ਗੈਪ ਗੈਪ ਮਹਿਸੂਸ ਹੋਣ ਲੱਗ ਗਿਆ ਨਾ, ਬੱਚੇ ਖਿਝਣ ਲੱਗ ਗਏ ਮਾਂ ਪਿਓ ਤੋਂ, ਮਾਂ ਪਿਓ ਬੱਚਿਆਂ ਤੋਂ ਖਿਝਣ ਲੱਗ ਗਏ, ਤਾਂ ਫਿਰ ਇਹ ਹੋਣਾ ਹੀ ਹੈ। ਬਾਹਰ ਜਾਣਗੇ, ਉਹ ਨਸ਼ਾ ਵੀ ਕਰਨਗੇ, ਹੋਰ ਵੀ ਗਲਤ ਕਾਰਜ ਕਰਨਗੇ। ਸੋ ਉਹਨਾਂ ਨੂੰ ਜੋੜ ਕੇ ਰੱਖੋ, ਸੰਜੋਗ ਦੇ ਵਿੱਚ ਰੱਖੋ, ਧਾਗੇ 'ਚ ਪਰੋ ਕੇ ਰੱਖੋ, ਤਾਂ ਕਿ ਉਹਨਾਂ ਦਾ ਤੁਹਾਡੇ ਨਾਲ ਵੀ ਪ੍ਰੇਮ ਬਣਿਆ ਰਹੇ, ਤੁਹਾਡਾ ਉਹਨਾਂ ਨਾਲ ਪ੍ਰੇਮ ਬਣਿਆ ਰਹੇ। ਲੋੜ ਪਵੇ ਨਾ, ਨਾ ਇਹ ਨਸ਼ਾ ਵਧੇ, ਨਾ ਇਹਦੀ ਲੋੜ ਪਵੇ, ਬਾਹਰ ਦੀ ਭੁੱਖ ਦੀ ਲੋੜ ਹੀ ਨਾ ਪਵੇ, ਅੰਦਰ ਹੀ ਰੱਜ ਜਾਣ ਸਾਰੇ।
ਤਾਂ ਬਿਲਕੁਲ ਜੀ, ਇਹ ਨੇ ਉਹ ਨੌਜਵਾਨ ਜਿਹੜੇ ਕਿ ਇੱਕ ਨੌਜ ਵੱਖਰੇ ਨੌਜਵਾਨਾਂ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਨੇ, ਜਿਹੜਾ ਕਿ ਆਪਦੀ ਕਿਰਤ ਕਰਕੇ ਕਮਾ ਰਹੇ ਨੇਗੇ, ਖਾ ਰਹੇ ਨੇਗੇ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਰਹੇ ਨੇ। ਲੋਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਅੱਜ ਕੱਲ ਦਾ ਸਮਾਂ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਨੌਜਵਾਨ ਪੜ੍ਹ ਲਿਖ ਕਰ ਬਾਹਰ ਦਾ ਰੁਖ ਕਰ ਰਹੇ ਨੇਗੇ, ਤਾਂ ਤੁਹਾਨੂੰ ਅੱਜ ਇੱਕ ਇਸ ਤਰ੍ਹਾਂ ਦੇ ਨੌਜਵਾਨ ਨਾਲ ਮਿਲਵਾਉਂਦੇ ਆ ਜਿਹੜਾ ਕਿ ਸ- ਵਧੀਆ ਦਸਤਾਰ ਸਜਾਈ ਹੈ, ਦਾੜਾ ਖੁੱਲ੍ਹਾ ਤੇ ਆਪਣੀ ਮਿਹਨਤ ਕਿਰਤ ਕਰਕੇ ਕਮਾ ਰਿਹਾ ਹੈਗਾ। ਪੜ੍ਹ ਲਿਖ ਕੇ ਜਿਹੜਾ ਕਿ ਹੱਥੋਂ ਜਿਹੜਾ ਕਿ ਕਿਰਤ ਕਰ ਰਹੇ ਨੇ ਤੇ ਗੱਲਬਾਤ ਕਰਾਂਗੇ। ਨੇ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਸੁਖਜੋਤ ਸਿੰਘ ਹੈ ਜੀ ਤੇ ਬਠਿੰਡੇ ਦੇ ਵਿੱਚ ਆਪਣਾ ਕੁਲਚਿਆਂ ਦਾ ਕੰਮ ਹੈ ਜੀ, ਮਿਸਟਰ ਸਿੰਘ ਕੁਲਚਾ ਕਿੰਗ ਦੇ ਨਾਂ ਤੋਂ। ਪਹਿਲਾਂ ਇੱਦਾਂ ਸੀਗਾ ਵੀ ਜਿੱਦਾਂ ਮੇਰੀ ENGEENIERING ਦੀ ਪੜ੍ਹਾਈ ਕੀਤੀ ਹੋਈ ਹੈ, ਬੀਟੈਕ ਇਲੈਕਟ੍ਰੋਨਿਕਸ ਆ। ਪਹਿਲਾਂ ਆਪਾਂ ਵਿੱਦਿਆ ਦੇ ਰਿਗਾਰਡਿੰਗ ਜੋਬ ਵੀ ਕੀਤੀ ਆ, ਇੱਧਰ ਉੱਧਰ ਜੋਬ ਕਰਕੇ ਥੋੜ੍ਹਾ ਜਿਹਾ ਜੋਬ ਦਾ ਮੈਨੂੰ ਸਿਸਟਮ ਨਹੀਂ ਚੰਗਾ ਲੱਗਿਆ। ਇਹ ਮੇਰਾ ਸ਼ੌਂਕ ਸੀ ਕੁਕਿੰਗ ਦਾ, ਮੈਨੂੰ ਚੰਗਾ ਲੱਗਦਾ ਸੀਗਾ ਗੁਰੂ ਲੰਗਰ ਸੇਵਾ ਕਰਨੀ, ਗੁਰੂ ਘਰ ਜਾਣਾ। ਸੋ ਬਸ ਉਹ ਤੋਂ ਪ੍ਰੇਰਿਤ ਹੁੰਦੇ ਹੁੰਦੇ ਫਿਰ ਮੇਰਾ ਮਨ ਕੀਤਾ ਵੀ ਆਪਾਂ ਆਪਣਾ ਹੀ ਇਹ ਕਾਰਜ ਸ਼ੁਰੂ ਕਰੀਏ, ਇੱਕ ਸਿਸਟਮ ਨਾਲ ਇੱਕ ਹੋਰ ਨਵੀਂ ਰਵਾਇਤ ਚਲਾਈਏ।
ਵੀਰ ਜੀ, ਤੁਸੀਂ ਇੰਜੀਨੀਅਰ ਕੀਤੀ ਹੈ, ਇਸ ਵੱਲ ਰੁਖ ਕਿਵੇਂ ਆਇਆ ਤੁਹਾਡਾ, ਮਨ 'ਚ ਕਿਸ ਤਰ੍ਹਾਂ ਆਇਆ?
ਮਨ 'ਚ ਇੱਦਾਂ ਸੀਗਾ ਵੀਰ ਜੀ ਦਾ ਆਮ ਖਾਣ ਪੀਣ ਜਾਂਦੇ ਸੀ ਨਾ ਬਾਹਰ, ਤਕਰੀਬਨ ਵੇਖੀਦਾ ਸੀਗਾ ਤਕਰੀਬਨ ਤੰਬਾਕੂ ਦੀ ਵਰਤੋਂ ਕਰਨ ਵਾਲੇ ਬੰਦੇ ਜ਼ਿਆਦਾ ਸੀਗੇ, ਹੈ ਨਾ। ਮਾੜੇ ਨਹੀਂ ਹੈਗੇ ਪਰ ਸਾਡੇ ਤੰਬਾਕੂ ਮਾੜਾ, ਅਸੀਂ ਨਹੀਂ ਇਸ ਚੀਜ਼ ਤੋਂ ਪਰਹੇਜ਼ ਕਰਦੇ ਹਾਂ। ਤਾਂ ਉਹ ਆਮ ਸਰੇਆਮ ਵਰਤੋਂ ਕਰਦੇ ਸੀਗੇ, ਉਹਨਾਂ ਦੇ ਮੂੰਹ 'ਚ ਵੀ ਤੰਬਾਕੂ ਹੁੰਦਾ ਸੀਗਾ, ਜਰਦਾ ਵਗੈਰਾ ਲਾਣਾ ਖਾਣਾ, ਸੋ ਸਫਾਈ ਉੱਦਾਂ ਦੀ ਨਾ ਰੱਖਣੀ। ਫਿਰ ਆਪਣੇ ਮਨ 'ਚ ਵਿਚਾਰ ਆਇਆ ਵੀ ਆਪਾਂ ਇੱਕ ਸਟਰੀਟ ਫੂਡ ਸਾਈਡ ਦੇ ਜਿੱਦਾਂ ਦਾ ਬਿਜ਼ਨਸ ਕਰੀਏ ਜਿਹੜਾ ਸਾਫ਼ ਸੁਥਰਾ ਵੀ ਹੋਵੇ ਅਤੇ ਖਾਣ 'ਚ ਚੰਗਾ ਵੀ ਹੋਵੇ ਅਤੇ ਸਭ ਨੂੰ ਪਸੰਦ ਵੀ ਆਵੇ ਅਤੇ ਬਹੁਤਾ ਭਾਰਾ ਵੀ ਨਾ ਹੋਵੇ। ਫਿਰ ਬਸ ਇੱਧਰ ਰੁਚੀ ਕਰ ਲਈ ਇਹਦੇ ਵਿੱਚ।
ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਜੇ ਗੱਲ ਕੀਤੀ ਜਾਵੇ?
ਇਹ ਕੰਮ ਕਰਦਿਆਂ ਵੀਰ ਜੀ ਤਕਰੀਬਨ ਚਾਰ ਸਾਲ ਹੋ ਚੱਲੇ ਜੀ ਮੈਨੂੰ। ਪਹਿਲਾਂ ਮੈਂ ਸਵੇਰੇ ਜਿੱਦਾਂ ਜੋਬ ਕਰਦਾ ਸੀਗਾ, ਸ਼ਾਮ ਨੂੰ ਤਿੰਨ ਘੰਟੇ ਸਟਾਲ ਲਾਉਂਦਾ ਸੀਗਾ ਕਿਲ੍ਹਾ ਸਾਹਿਬ ਕੋਲੇ। ਕੰਮ ਤੋਂ ਆ ਕੇ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ, ਦਸ ਵਜੇ ਤੱਕ ਜਿੱਦਾਂ ਮੈਨੂੰ ਸਮਾਂ ਲੱਗਦਾ, ਸਮਾਨ ਜਿੱਦਾਂ ਬਣਾਈਦਾ ਸੀਗਾ, ਉਵੇਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਸਮੇਂ ਤੋਂ ਸ਼ੁਰੂ ਕਰਕੇ ਫਿਰ ਜਿੱਦਾਂ ਮਹਾਰਾਜ ਨੇ ਬਲ ਬਖਸ਼ਿਆ, ਸਮਾਂ ਵਧਾ ਤਾ, ਫਿਰ ਬਸ ਜੋਬ 'ਚ ਕੁਇਟ ਕਰਕੇ ਫੁੱਲ ਡੇ ਹੀ ਕਰਨਾ ਸ਼ੁਰੂ ਕਰਤਾ।
ਉਦੋਂ ਵੀ ਇਹੀ ਕੁਲਚਾ ਹੀ ਕੁਲਚੇ ਦੀ ਬਣਾਉਂਦੇ ਸੀ?
ਪਹਿਲਾਂ ਆਪਾਂ ਸਮੋਸੇ ਬਣਾਏ ਸੀਗੇ ਜੀ, ਪਹਿਲਾਂ ਸਮੋਸੇ ਬਣਾਏ ਸੀਗੇ। ਸਮੋਸੇ ਵਿੱਚ ਇੱਦਾਂ ਹੁੰਦਾ ਸੀਗਾ ਠੰਡੇ ਹੋ ਜਾਂਦੇ ਸੀਗੇ, ਜੇ ਜਮਾਂ ਗਰਮ ਤੋਂ ਅਗਲਾ ਕਹਿੰਦਾ ਬਾਹਲੇ ਗਰਮ ਹੈ, ਜਾਂ ਅਗਲਾ ਕਹਿੰਦਾ ਸੀਗਾ ਵੀ ਠੰਡੇ ਹੈ। ਫਿਰ ਉਹ ਦੁਬਾਰਾ ਗਰਮ ਕਰਨ 'ਚ ਗੱਲ ਜੀ ਨਹੀਂ ਬਣਦੀ ਸੀਗੀ। ਫਿਰ ਅਸੀਂ ਕਿਹਾ ਵੀ ਡੈਡੀ ਕਹਿੰਦੇ ਯਾਰ ਤੂੰ ਕੁਲਚੇ ਕਰ ਲੈ, ਵੀ ਜਦੋਂ ਗਾਹਕ ਆਊਗਾ ਨਾਲ ਦੇ ਨਾਲ ਮੌਕੇ 'ਤੇ ਬਣ ਜਾਇਆ ਕਰਨਗੇ, ਗਰਮ ਦੇ ਗਰਮ ਰਹਿਣਗੇ ਅਤੇ ਅਗਲਾ ਵੀ ਖੁਸ਼ ਹੋ ਜਾਇਆ ਕਰੂਗਾ। ਫਿਰ ਅਸੀਂ ਉਦੋਂ ਬਾਅਦ ਕੁਲਚੇ ਕਰਦੇ ਸੀਗੇ।
ਤੁਸੀਂ ਸਿੱਖਿਆ ਕਿੱਥੋਂ, ਇਹ ਸਿੱਖਿਆ ਕਿੱਥੋਂ ਲਿੱਤੀ ਜੇ ਗੱਲ ਕੀਤੀ ਜਾਵੇ ਕੁਲਚਾ ਸਮੋਸਾ ਬਣਾਉਣਾ? ਕਿਰਤ ਕਰਕੇ ਤੁਸੀਂ ਮਿਹਨਤ ਕਰਕੇ ਆ, ਜਿਵੇਂ ਕਿ ਅੱਜ ਕੱਲ੍ਹ ਤਾਂ ਨੌਜਵਾਨ ਬਾਹਰ ਦਾ ਰੁਖ ਕਰ ਰਹੇ ਨੇਗੇ ਜਾਂ ਕੁਝ ਨੌਜਵਾਨ ਜੇ ਗੱਲ ਕੀਤੀ ਜਾਵੇ ਤਾਂ ਨਸ਼ਾ ਵੀ ਕਰ ਰਹੇ ਨੇਗੇ, ਤਾਂ ਇਸ ਤਰ੍ਹਾਂ ਦਾ ਤੁਸੀਂ ਆਪ ਦਾ ਮਿਹਨਤ ਕਰ ਰਹੇ ਹੋ, ਮਿਹਨਤ ਕਰਨ 'ਚ ਜਿਵੇਂ ਕਿ ਆ ਸਾਰਾ ਕੁਝ ਕਿਸ ਤਰ੍ਹਾਂ ਸਿੱਖਿਆ, ਕਿਸ ਤਰ੍ਹਾਂ?
ਸਿੱਖਣ ਵਾਲਾ ਹਾਂ, ਪੜ੍ਹਾਈ ਵੈਸੇ ਸਟਰੀਮ ਤਾਂ ਦੋਨੋਂ ਵੱਖਰੀਆਂ ਵੱਖਰੀਆਂ, ਉਲਟੀ ਸਾਈਡ ਆ ਗਿਆ ਬਿਲਕੁਲ। ਇੱਦਾਂ ਸੀ ਜਦੋਂ ਸ਼ੁਰੂ ਤੋਂ ਗੁਰੂ ਘਰ ਜਾਂਦੇ ਹਾਂ, ਘਰ ਗੁਰੂ ਘਰ ਦੇ ਕੋਲੇ ਆ, ਕਿਲ੍ਹਾ ਮੁਬਾਰਕ ਦੇ ਕੋਲੇ, ਉੱਥੇ ਜਾਣਾ, ਸੇਵਾ ਕਰਨੀ, ਲੰਗਰ ਸਜਾਉਣਾ, ਸੰਗਤ ਨਾਲ ਸੇਵਾ ਕਰਨੀ, ਦਾਲ ਤਿਆਰ ਕਰਨੀ, ਉਹ ਰੁਚੀ ਬਣ ਗਈ। ਫਿਰ ਹੌਲੀ ਹੌਲੀ ਜਿਹੜੀ ਨੌਲੇਜ ਗੇਨ ਕੀਤੀ। ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਵੈਸੇ ਹੀ ਪਰਪੱਕ ਆ, ਹਰ ਜਗ੍ਹਾ 'ਤੇ ਆਪਾਂ ਨੂੰ ਹਰ ਚੀਜ਼ ਅਵੇਲੇਬਲ ਹੋ ਜਾਂਦੀ ਹੈ। ਸੋ ਸਿੱਖਣ ਦੀ ਚਾਹ ਹੋਣੀ ਚਾਹੀਦੀ ਹੈ, ਸਿੱਖਣਾ ਕੁਛ ਵੀ ਔਖਾ ਨਹੀਂ ਹੈਗਾ। ਸੋ ਬਸ ਮੈਂ ਉੱਥੋਂ ਥੋੜ੍ਹਾ ਥੋੜ੍ਹਾ ਕੰਟੈਂਟ ਇਕੱਠਾ ਕੀਤਾ, ਕੁਛ ਜਿੰਨੀ ਕੁ ਸੱਚੇ ਪਾਤਸ਼ਾਹ ਨੇ ਨੌਲੇਜ ਬਖਸ਼ੀ ਸੀ ਉਹਦੀ ਵਰਤੋਂ ਕੀਤੀ ਅਤੇ ਆਪਣਾ ਇੱਕ ਕੰਸੈਪਟ ਆਪਾਂ ਤਿਆਰ ਕਰ ਲਿਆ।
ਹੁਣ ਆਪਾਂ ਜਿੰਨਾ ਵੀ ਪ੍ਰੋਡਕਟ ਤਿਆਰ ਕਰਦੇ ਹਾਂ, ਇਹਦੇ ਵਿੱਚ ਤੇਲ ਦੀ ਵਰਤੋਂ ਕਿਸੇ ਨਹੀਂ ਕਰਦੇ, ਬਿਨਾਂ ਤੇਲ ਤੋਂ ਕਰਦੇ ਹਾਂ। ਇਕੱਲਾ ਇੱਕ ਮੱਖਣ ਜਾਂ ਦੇਸੀ ਘਿਓ ਆ ਉੱਪਰ।